200, ਉਹ ਤਾਂ 200 ਪਲੱਸ ਅੰਦਰ ਚਲ ਗਈ ਹੈ ਜੀ, ਅੰਦਰ ਤਾਂ 200 ਪਲੱਸ ਚਲ ਗਈ ਹੈ ਜੀ।
ਤਾਂ ਫਿਰ ਜੇ ਆਪਾਂ ਸਮਝੀਏ ਤਾਂ corruption ਦਾ ਅੱਡਾ ਬਣਿਆ।
ਹਾਂਜੀ ਹਾਂਜੀ, ਬਿਲਕੁਲ।
ਆਪਾਂ ਰਜਿਸਟਰ ਦੇਖ ਲੈਂਦੇ ਹਾਂ।
ਰਜਿਸਟਰ ਜੀ ਅੰਦਰ ਫਰਦ ਸੂਰੀ ਸਾਹਿਬ ਅੰਦਰ ਦੂਸਰਾ ਦੇਖੋ
ਆਓ ਆਓ।
35-40 ਬੰਦਿਆਂ ਦੇ।
ਇਹ ਸਿਸਟਮ ਇਹ ਹੈਗਾ ਵੀ ਰਜਿਸਟਰ ਤਾਂ ਲਾਤਾ, ਲੇਕਿਨ ਜਦੋਂ ਇੰਨੇ ਕਾਊਂਟਰ ਬਣੇ ਹੋ ਆ, ਇੱਕ ਕਾਊਂਟਰ ਜਿਹੜਾ ਚਲਾਉਣ ਦਾ ਮਕਸਦ ਕੀ? ਲੋਕਾਂ ਨੂੰ ਖੱਜਲ ਖੁਆਰ ਕਰਨ ਲਈ।
ਕਾਊਂਟਰ ਇੱਕੋ ਚੱਲਦਾ?
ਇੱਕੋ ਚੱਲਦਾ ਜੀ। ਜਦੋਂ ਅਸੀਂ ਥੋੜ੍ਹੀ ਗੱਲ ਕੀਤੀ ਤਾਂ ਇੱਥੇ ਮੈਡਮ ਨੇ ਬਿਠਾਲਤੀ, ਲੇਕਿਨ ਇੱਥੇ ਬਾਬੂ ਜੀ ਬੈਠੇ ਸੀ, ਉਹ ਇੰਚਾਰਜ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਜਦੋਂ ਬੰਦੇ ਬਾਹਰ ਪਰੇਸ਼ਾਨ ਹੁੰਦੇ ਆ, ਉਹਨੀ ਸੁਣੀ ਨਹੀਂ।
ਆ ਭਾਜੀ ਅੰਦਰ
ਸਵਾਲ ਇਹ ਕਹਿੰਦੇ ਮੂੰਗਫਲੀ ਵਾਲੀ ਵੀਡੀਓ ਹੈਗੀ, ਕੰਮ ਵਾਲੀ
ਮੂੰਗਫਲੀਆਂ ਤਾਂ ਤੁਸੀਂ ਦੱਸੋ ਕਿੱਥੇ ਹੈ ਮੂੰਗਫਲੀ? ਦੱਸੋ
ਆ ਜਾਓ, ਆ ਜਾਓ ਜੀ,
ਉਹ ਵੀਡੀਓ ਕਹਿੰਦੇ
ਕਿੱਥੇ, ਦਿਖਾਓ, ਕਿੱਥੇ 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 ਕਿੱਥੇ, ਦਿਖਾਓ ਦਿਖਾਓ
ਆ ਜਾਓ, ਅੰਦਰ ਨੂੰ ਆ ਜਾਓ ਭਾਜੀ। ਉਹ ਲੈ ਵੀਡੀਓ ਜਿਹਨੇ ਵੀਡੀਓ ਬਣਾਈ ਭਾਜੀ ਨੂੰ ਭੇਜੋ, ਵੀਡੀਓ ਬਣਾਈ।
ਆਪਾਂ ਦੇਖ ਲੈਂਦੇ ਜੀ।
ਹਾਂਜੀ, ਲਿਆ ਭਾਜੀ, ਉਹ ਵੀਡੀਓ ਲਿਆ ਭਾਜੀ, ਕੈਮਰਾ।
ਦਿਖਾਓ ਕਿੱਥੇ ਮੂੰਗਫਲੀ ਪਈ, ਦਿਖਾ ਦਿਓ ਦਿਖਾ ਦਿਓ।
ਆ ਜਾਓ
ਲੰਚ ਬ੍ਰੇਕ 'ਚ 1 ਤੋਂ 2, 1:30 ਤੋਂ 2 ਲੰਚ ਬ੍ਰੇਕ ਹੁੰਦੀ ਹੈ ਨਾ ਜੀ, ਉਦੋਂ ਲੰਚ ਬ੍ਰੇਕ 'ਚ ਉਹ ਖਾ ਰਹੇ ਸੀ ਮੂੰਗਫਲੀ।
ਆ ਭਾਜੀ, ਦਿਓ
ਪਰ ਆਪਾਂ ਸਰ ਜਿਵੇਂ ਦੱਸਦੇ, ਕੋਈ ਫਤਿਹਗੜ੍ਹ ਸਾਹਿਬ ਤੋਂ ਆਇਆ, ਕੋਈ ਕਿਤੋਂ ਆਇਆ, ਬਾਹਰੋਂ ਜੀ।
ਉਹਨਾਂ ਦੀ ਕੱਢ ਦਿੱਤੀ ਸੀ ਜੀ 61 ਨੰਬਰ ਤੋਂ।
ਚਲੋ ਸਤਿਕਾਰਯੋਗ ਸਾਡੇ, ਮੇਰੀ ਗੱਲ ਸੁਣੋ, ਪਰ ਆ ਜਿਹੜੀ ਆਮ ਜਨਤਾ ਇਹ ਵੀ ਸਤਿਕਾਰਯੋਗ ਆ।
ਸਰ ਮੈਂ ਵੀ ਪਤਾ ਆਪਾਂ ਵੀ ਸਰ ਆਪਾਂ ਕਹਿੰਦੇ ਹਾਂ ਸਰ ਆਪਾਂ
ਆਪਾਂ ਪਬਲਿਕ ਸਰ, ਮੇਰੀ ਗੱਲ ਸੁਣੋ, ਇਹ ਜਿਹੜੇ ਕਾਊਂਟਰ ਲੱਗਿਆ, ਕਾਊਂਟਰ ਤੇ ਲੋਕਾਂ ਲਈ ਬੰਦੇ ਬਿਠਾਓ ਨਾ, ਪਟਵਾਰੀ ਕਿਉਂ ਬਿਠਾਤੇ ਤੁਸੀਂ?
ਸਰ ਹਾਂ
ਉਹ ਆਪਣਾ ਕੰਮ ਸਾਈਡ ਤੇ ਬਹਿ ਕੇ ਕਰ ਲੈਣਾ।
ਸਰ ਸਾਡਾ ਨਾ ਪਤਾ ਚੱਕਰ ਕੀ ਆ, ਜਿਹੜਾ ਸਾਡੇ ਕੋਲ ਦਫ਼ਤਰ ਅਲੱਗ ਤੋਂ ਕੋਈ ਨਹੀਂ ਹੈਗਾ ਜਿੱਥੇ ਆਪਾਂ ਪਟਵਾਰੀ ਬਿਠਾ ਸਕੀਏ।
ਤੇ ਸਰ ਇਹ ਤੁਸੀਂ ਹਾਇਰ ਅਥਾਰਟੀਜ਼ ਨੂੰ,
ਬਸ ਸਰ ਜੀ ਕਿਆ ਹੋਇਆ।
ਇਹ ਕਿ ਜਿੰਨੇ ਕਾਊਂਟਰ ਖੁੱਲੇ ਆ ਨਾ ਜੀ, ਜਾਂ ਤਾਂ ਉਹਨੂੰ ਪ੍ਰੋਪਰ ਬਾਹਰੋਂ ਬੰਦ ਕਰ ਦਿਓ, ਪਟਵਾਰੀ ਪਿੱਛੇ ਕੰਮ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਹਾਂ
ਜਿਹੜੇ ਦੋ ਕਾਊਂਟਰ ਖੋਲ੍ਹੇ ਨੇ, ਸਿੱਧੇ ਦੋ ਕਾਊਂਟਰ ਖੋਲ੍ਹੇ ਜਾਣ, ਉੱਤੇ ਲਿਖਿਆ ਜਾਵੇ ਵੀ ਇੱਥੋਂ ਫਰਦ ਮਿਲਣੀ।
ਦੇਖੋ ਪਬਲਿਕ ਨੂੰ ਕਿੰਨੀ ਹਰਾਸਮੈਂਟ ਆ।
ਬਾਹਰ ਦੇਖੋ ਬੋਰਡ ਲਾਇਆ ਜੀ, ਕੈਪਰੀ ਪਾ ਕੇ ਆਣਾ ਮਨਾ ਆ। ਉਹ ਕੈਪਰੀ ਵਾਲਾ ਲੈ ਕੇ ਗਿਆ ਵੀ ਫਰਦ ਜੀ। ਆ ਦੇਖੋ,
ਫਿਰ ਉਹ
ਇਹਨਾਂ ਨੇ ਲਿਖਿਆ ਜੀ ਕੈਪਰੀ ਪਾ ਕੇ ਆਣਾ ਸਖਤ ਮਨਾ ਆ। ਉਹ ਕੈਪਰੀ ਵਾਲਾ ਬੰਦਾ ਫੋਨ ਤੇ ਫਰਦ ਦੂਈ ਕਰਕੇ ਸਿਫਾਰਿਸ਼ ਕਰਕੇ ਲੈ ਵੀ ਗਿਆ ਜੀ।
ਤੇ ਅਗਲਾ ਹੀ ਦੱਸਦਾ, ਕਹਿੰਦਾ ਸਾਡੀ ਚੱਲਦੀ ਆ ਭਾਈ।
ਚੱਲਦੀ ਹੈ।
ਤੇ ਜਿਹੜੇ ਕਿਸੇ ਦੇ ਦਰਦ ਨੂੰ ਆਪਣਾ ਦਰਦ ਸਮਝਣ ਹੁੰਦੇ ਨੇ ਚੰਦ ਸਾਥੀਓ, ਆਮ ਜਨਤਾ ਨੂੰ ਹੱਕ ਦਿਵਾਉਣ ਲਈ ਆਵਾਜ਼ ਕਰਨੀ ਪੈਂਦੀ ਹੈ ਬੁਲੰਦ ਸਾਥੀਓ, ਆਵਾਜ਼ ਕਰਨੀ ਪੈਂਦੀ ਹੈ ਬੁਲੰਦ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਦੀ ਵੀਡੀਓ ਵਿੱਚ ਆਵਾਜ਼ ਬੁਲੰਦ ਕਰਨੀ ਪੈਣੀ ਹੈ ਕਿਉਂਕਿ ਅਸੀਂ ਇਸ ਸਮੇਂ ਕਚਹਿਰੀਆਂ ਵਿਖੇ ਮੌਜੂਦ ਹਾਂ ਔਰ ਇਧਰਲੇ ਪਾਸੇ ਸੇਵਾ ਕੇਂਦਰ ਹੈ ਤੇ ਉੱਪਰ ਫਸਟ ਫਲੋਰ ਤੇ ਫਰਦ ਕੇਂਦਰ ਹੈ ਔਰ ਫਰਦ ਕੇਂਦਰ ਵਿੱਚ ਇਸ ਸਮੇਂ ਘਸਮਾਨ ਚੱਲ ਰਿਹਾ ਜੀ। 2:10 ਦਾ ਸਮਾਂ ਹੋ ਗਿਆ ਔਰ ਦੱਸਿਆ ਜਾ ਰਿਹਾ ਕਿ ਉੱਤੇ ਫਰਦਾਂ ਨੂੰ ਲੈ ਕੇ ਬਹੁਤ ਸਾਰੀ ਦਿੱਕਤ ਆ ਰਹੀ ਹੈ। ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਉਹ ਇਹ ਹੈ ਕਿ ਧਾਂਦਲੀਆਂ ਹੋ ਰਹੀਆਂ ਨੇ। ਇੱਕ ਸਾਈਡ ਦੇ ਰਸਤੇ ਤੋਂ ਜਿਹੜੀਆਂ ਆ ਫਰਦਾਂ ਫੋਨ ਤੇ ਨੰਬਰ ਲੈ ਕੇ ਫੋਨ ਤੇ ਗੱਲਬਾਤ ਕਰਕੇ ਫਰਦਾਂ ਕੱਢ ਕੇ ਦਿੱਤੀਆਂ ਜਾ ਰਹੀਆਂ। ਜਿਹੜੇ ਲੋਕਾਂ ਨੇ ਟੋਕਨ ਲਏ ਆ ਉਹ ਵਿਚਾਰੇ ਪਰੇਸ਼ਾਨ ਹੋ ਰਹੇ ਨੇ, ਖੱਜਲ ਹੋ ਰਹੇ ਨੇ ਤੇ ਉਹਨਾਂ ਨੂੰ 4-4 ਘੰਟੇ ਹੋ ਗਏ ਬੈਠਿਆਂ ਨੂੰ ਤੇ ਹਾਲੇ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋਈ। ਫਰਦ ਆਉਣਾ ਤਾਂ ਹੱਥ 'ਚ ਦੂਰ ਦੀ ਗੱਲ ਹੈ। ਇੱਕ ਵਾਰੀ ਉੱਪਰ ਚੱਲ ਕੇ ਪੂਰਾ ਮਾਹੌਲ ਦੇਖਦੇ ਹਾਂ।
ਇਹਨਾਂ 'ਚ ਬੰਦਿਆਂ ਨੂੰ ਪੁੱਛ ਲਓ, 10 ਵਜੇ ਦੇ ਬੈਠੇ ਹੋਏ ਆ ਜੀ, 11:30 ਵਜੇ ਤਾਂ ਮੈਂ ਵੀ ਆਇਆ ਜੀ। ਠੀਕ ਹੈ ਜੀ, 69 ਨੰਬਰ ਚੱਲਦਾ ਹੈ, ਹਜੇ 60 ਫਰਦਾਂ ਕੱਢੀਆਂ ਜੀ। ਅੰਕਲ ਕਿੱਥੇ ਗਏ ਉਹ 60 ਨੰਬਰ ਵਾਲੇ? ਉਹ ਦੇਖੋ ਜੀ, 60 ਨੰਬਰ ਵਾਲੇ ਨੂੰ ਫਰਦ, ਅੰਦਰ 200 ਤੋਂ ਪਲੱਸ ਫਰਦ ਨਿਕਲ ਚੁੱਕੀ ਹੈ ਜੀ। ਠੀਕ ਹੈ ਜੀ ਸਰ ਜੀ।
ਜੀ ਭਾਜੀ, ਕੀ ਇਸ਼ੂ ਕੀ ਹੋਇਆ ਜੀ?
ਸਰ, ਇੱਥੇ ਫਰਦਾ ਲੈਣ ਆਏ ਹੋ ਜਿਹਦਾ 10 ਵਜੇ ਦੇ ਬੰਦੇ ਆਏ ਹੋਏ, ਵਿੱਚ 9 ਵਜੇ ਦੇ ਵੀ ਆਏ ਹੋਏ ਜੀ। ਠੀਕ ਹੈ ਜੀ, ਹਜੇ ਕਾਊਂਟਰ ਤੇ ਫਰਦ 60 ਨੰਬਰ ਨਿਕਲੀ ਹੈ ਜੀ, ਅੰਦਰੋਂ 200 ਤੋਂ ਪਲੱਸ ਫਰਦ ਨਿਕਲ ਚੁੱਕੀ ਹੈ ਜੀ। ਠੀਕ ਹੈ ਜੀ, ਹਾਂਜੀ, ਸਾਰਿਆਂ ਨੂੰ ਖੱਜਲ ਖਵਾਰ ਕਰਦੇ ਆ, ਕੋਈ ਸੁਣਦੇ ਨਹੀਂ ਹੈਗੇ ਜੀ।
ਅੱਛਾ,
ਫੋਨਾਂ 'ਤੇ ਜਿਹੜੇ ਇਹਨਾਂ ਨੂੰ ਫੋਨਾਂ 'ਤੇ ਆਉਂਦੇ ਆ, ਦੇਖੋ ਲੋ ਤੁਹਾਨੂੰ ਦਿਖਾਉਂਦੇ, ਜਿਹੜੇ ਫੋਨਾਂ 'ਤੇ ਇਹਨਾਂ ਨੂੰ ਆ ਰਹੇ ਆ ਨਾ, ਮੈਸੇਜ ਕਰੀ ਜਾਂਦੇ ਆ ਵਕੀਲ ਕੋਈ ਬਾਹਰੋਂ ਹੈ ਨਾ, ਉਹਨਾਂ ਦੀਆਂ ਫਰਦਾਂ ਕੱਢ ਕੱਢ ਕੇ ਦੇਈ ਜਾਂਦੇ।
ਮਤਲਬ ਜੇ ਤੁਸੀਂ WhatsApp ਤੇ ਆ ਰਹੇ ਇਹਨਾਂ ਨੂੰ ਮਤਲਬ ਮੈਸੇਜ?
ਹਾਂਜੀ, ਉਹਨਾਂ ਦੀਆਂ ਫਰਦਾਂ ਕੱਢ ਕੱਢ ਕੇ ਦੇਈ ਜਾਂਦੇ ਆ। ਡਿਲੀਟ ਕਰਦਾ ਬੰਦਾ ਜੀ ਇਹਨਾਂ ਦਾ, ਦਿਖਾਉਣਾ ਤੁਹਾਨੂੰ ਇੱਕ ਮਿੰਟ ਲਈ।
ਅੱਛਾ, ਤੁਸੀਂ ਇਹਨਾਂ ਦਾ ਵੀਡੀਓ ਵੀ ਬਣਾਈ ਹੈ, ਵੀਡੀਓਗ੍ਰਾਫੀ ਕੀਤੀ ਹੈ।
ਵੀਡੀਓ ਬਣਾਈ ਹੈ ਜੀ। ਹਾਂਜੀ, ਉਹ ਫਿਰ ਜਦ ਹੁਣ ਸੂਰੀ ਸਾਹਿਬ ਦਾ ਪਤਾ ਲੱਗਾ ਵੀ ਆਉਣ ਲੱਗਿਆ ਨਾ, ਉਦੋਂ ਹੀ ਨਹੀਂ ਦੂਸਰਾ ਕੀਤੀ ਹੈ ਜੀ।
9 ਵਜੇ ਤੋਂ ਕੌਣ ਕੌਣ ਆਇਆ ਜੀ? 9 ਵਜੇ ਤੋਂ, 10:30 ਤੋਂ ਆਏ।
9 ਵਜੇ ਆਏ।
ਤੇ ਇੱਥੇ ਕੋਈ ਟੋਕਨ ਨਹੀਂ ਚੱਲਦਾ ਜੀ?
ਹੁਣ ਮਿਲੇ, ਜਦੋਂ ਰੌਲਾ ਪੈਣ ਲੱਗਿਆ ਨਾ, ਉਦੋਂ ਦਿੱਤੀ ਇਹਨਾਂ ਨੇ ਮੈਨੂੰ 60 ਨੰਬਰ।
ਟੋਕਨ ਨਹੀਂ ਚੱਲਦੇ ਇੱਥੇ?
ਟੋਕਨ ਚੱਲਦਾ ਲੇਕਿਨ ਮੰਨਦੇ ਨਹੀਂ।
ਟੋਕਨ ਚੱਲਦਾ ਜੀ ਅੰਦਰ ਫੋਨਾਂ ਤੇ। ਉਹ ਭਾਜੀ ਨੇ ਵੀਡੀਓ ਬਣਾਈ, ਅੰਦਰ 2 ਵਜੇ ਮੂੰਗਫਲੀ ਖਾ ਰਹੇ ਬੈਠੇ ਕਾਊਂਟਰ।
ਤੇ ਕੋਈ ਰਜਿਸਟਰ ਲਾਇਆ ਇਹਨਾਂ ਨੇ ਇੱਥੇ?
ਰਜਿਸਟਰ ਤੇ ਸਾਈਨ ਕਰਾਉਂਦੇ ਆ।
ਸਾਈਨ ਕਰਾਉਂਦੇ ਆ। ਤੇ ਤੁਸੀਂ ਕਹਿੰਦੇ ਆ ਕਿ ਫਰਦਾ ਕਿੰਨੀ ਹਾਲੇ ਤੱਕ ਚੱਲ ਗਈਆਂ?
60 ਫਰਦਾਂ ਗਈਆਂ ਜੀ, 60 ਫਰਦਾਂ ਹਜੇ ਅੰਦਰ 200, ਉਹ ਤਾਂ 200 ਪਲੱਸ ਅੰਦਰ ਚਲ ਗਈ ਹੈ ਜੀ, ਅੰਦਰ ਤਾਂ 200 ਪਲੱਸ ਚਲ ਗਈ ਹੈ ਜੀ।
ਉਹ ਤਾਂ ਕਾਗਜ਼ਾਂ 'ਚ ਆ। ਤਾਂ ਫਿਰ ਜੇ ਆਪਾਂ ਸਮਝੀਏ ਤਾਂ corruption ਦਾ ਅੱਡਾ ਬਣਿਆ।
ਹਾਂਜੀ ਹਾਂਜੀ, ਬਿਲਕੁਲ।
ਆਪਾਂ ਰਜਿਸਟਰ ਦੇਖ ਲੈਂਦੇ ਹਾਂ। ਆਜੋ ਆ
ਰਜਿਸਟਰ ਦੇਖ ਲਓ, 35 ਬੰਦਿਆਂ ਦੇ, 40 ਬੰਦਿਆਂ ਦੇ ਦਸਤਖਤ ਆ,
ਰਜਿਸਟਰ ਵੀ ਅੰਦਰ ਫਰਦਾ ਸੂਰੀ ਸਾਹਿਬ ਅੰਦਰ ਦੂਸਰਾ ਦੇਖੋ
ਆਓ ਆਓ।
35 40 ਬੰਦਿਆਂ ਦੇ ਦਸਤਖਤ ਆ ਜੀ ਸਾਰੇ।
ਅੰਦਰ ਇਹਨਾਂ ਦਾ ਰਿਕਾਰਡ।
ਦੇਖੋ, ਹੁਣ ਤੁਸੀਂ ਬੋਲੋਗੇ ਤਾਂ ਤਾਂ ਹੀ ਵਾਕਿਆ ਦਾ ਭਲਾ
ਹਾਂਜੀ
ਹਾਂਜੀ,
ਹੋਊਗਾ।
ਹਾਂਜੀ,
ਅੰਦਰ ਤੁਸੀਂ
ਆਪਾਂ ਸਰ ਕਮੈਂਟ ਵੀ ਕਰਦੇ, ਇੱਥੇ ਹੀ ਬੋਲ ਸਕਦੇ।
ਸੂਰੀ ਸਾਹਿਬ, ਇਹ ਸਿਸਟਮ ਇਹ ਹੈਗਾ ਵੀ ਰਜਿਸਟਰ ਤਾਂ ਲਾਤਾ, ਲੇਕਿਨ ਜਦੋਂ ਇੰਨੇ ਕਾਊਂਟਰ ਬਣੇ ਹੋ ਆ, ਇੱਕ ਕਾਊਂਟਰ ਜਿਹੜਾ ਚਲਾਉਣ ਦਾ ਮਕਸਦ ਕੀ? ਲੋਕਾਂ ਨੂੰ ਖੱਜਲ ਖੁਆਰ ਕਰਨ ਲਈ।
ਕਾਊਂਟਰ ਇੱਕੋ ਚੱਲਦਾ?
ਇੱਕੋ ਚੱਲਦਾ, ਇੱਕੋ ਚੱਲਦਾ ਜੀ।
ਇੱਕੋ ਚੱਲਦਾ ਜੀ। ਜਦੋਂ ਅਸੀਂ ਥੋੜ੍ਹੀ ਗੱਲ ਕੀਤੀ ਤਾਂ ਇੱਥੇ ਮੈਡਮ ਨੇ ਬਿਠਾਲਤੀ, ਲੇਕਿਨ ਇੱਥੇ ਬਾਬੂ ਜੀ ਬੈਠੇ ਸੀ, ਉਹ ਇੰਚਾਰਜ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਜਦੋਂ ਬੰਦੇ ਬਾਹਰ ਪਰੇਸ਼ਾਨ ਹੁੰਦੇ ਆ, ਉਹਨੇ ਸੁਣੀ ਨਹੀਂ ਗੱਲ।
ਆ ਭਾਜੀ ਅੰਦਰ
ਉਹ ਵਿਚਾਰਾ ਇੱਕ ਪਟਵਾਰੀ ਸੀ, ਉਹਨਾਂ ਮੈਂ ਤਾਂ ਪਟਵਾਰੀ ਮੇਰੇ ਨਾਲ ਗੱਲ ਨਾ ਕਰੋ। ਫਿਰ ਮੈਂ ਉਹਨੂੰ ਰੋਕਿਆ, ਮੈਂ ਕਿਹਾ ਸਰ ਤੁਸੀਂ ਪਟਵਾਰੀ ਨਾਲ ਗੱਲ ਕਰੋ, ਇੰਚਾਰਜ ਕੌਣ ਆ?
ਆ ਦੇਖੋ ਜੀ, 2 ਵਜੇ
ਫਿਰ ਵੀ ਉਸ ਬੰਦੇ ਨੇ ਨਹੀਂ ਗੱਲ ਕੀਤੀ ਵੀ ਮੈਂ ਇੰਚਾਰਜ ਹਾਂ।
ਅੱਛਾ, ਮੂੰਗਫਲੀ ਅੰਦਰ ਚੱਲ ਰਹੀ ਹੈ, ਕੰਮ ਨਹੀਂ ਚੱਲ ਰਿਹਾ।
2 ਵਜੇ ਮੂੰਗਫਲੀ ਖਾਂਦੇ ਜੀ। ਨਾ ਜੀ ਨਾ, ਕੰਮ ਨਹੀਂ ਚੱਲਦਾ ਜੀ। 2 ਵਜੇ ਮੂੰਗਫਲੀ ਖਾ ਰਹੀ ਹੈ ਜੀ।
ਅੱਛਾ, ਉਹ ਬਾਪੂ ਜੀ ਕਹਿੰਦੇ ਮੈਂ ਸਵੇਰੇ 10:30 ਦਾ ਆਇਆ, ਉਹਨਾਂ ਨੂੰ ਫਰਦ ਹੁਣ ਮਿਲੀ ਹੈ
ਹਾਂਜੀ, 11:30 ਵਜੇ ਮਿਲਿਆ ਜੀ।
ਰੌਲਾ ਪੈਣ ਤੋਂ ਬਾਅਦ।
ਹਾਂਜੀ
ਦੇਖੋ ਚੱਕਰ ਹੈ, ਦੋ ਕਾਊਂਟਰ ਕੰਟੀਨਿਊ,
2:20, 2:20 ਹੋ ਗਏ।
ਹਾਂਜੀ, ਤੁਸੀਂ ਅੰਦਰ ਰਿਕਾਰਡ ਚੈੱਕ ਕਰੋ ਵੀ ਅੰਦਰੋਂ ਕਿੰਨੀ ਫਰਦ ਨਿਕਲ
ਦੋ ਕਾਊਂਟਰ ਕੰਟੀਨਿਊ ਚੱਲਣੇ ਚਾਹੀਦੇ ਆ।
ਸੂਰੀ ਸਾਹਿਬ, ਆ 65 ਨੰਬਰ ਆ ਜੇ, ਮੇਰਾ ਨੰਬਰ ਨਹੀਂ ਆਇਆ ਜੀ, 65 ਨੰਬਰ ਆ, ਮੇਰਾ ਨੰਬਰ ਨਹੀਂ ਆਇਆ।
ਚੁੱਕੀ ਹੈ, ਤੁਸੀਂ ਇਹ ਚੈੱਕ ਕਰੋ। 69 ਮੇਰਾ ਹੈ ਜੀ,
ਔਰ ਭਾਜੀ ਕਹਿੰਦੇ 200 250 ਫਰਦਾਂ ਵੈਸੇ ਨਿਕਲ ਚੁੱਕੇ।
ਨਿਕਲ ਚੁੱਕੀਆਂ, ਕਹਿੰਦੇ ਆ ਵੀ ਨਿਕਲ ਚੁੱਕੀਆਂ।
ਨਿਕਲ ਚੁੱਕੀ। 69 ਨੰਬਰ ਸਾਡਾ ਜੀ।
ਰਜਿਸਟਰ ਦੇਖ ਲਓ ਤੁਸੀਂ, 35 35 35 ਬੰਦਿਆਂ ਦੇ ਆ
ਤੁਸੀਂ ਅੰਦਰ ਇਹਨਾਂ ਦੇ ਅੰਦਰੋਂ ਤਹਿਕੀਕਾਤ ਕਰਾਓ ਵੀ ਅੰਦਰੋਂ
ਆਓ
ਦੇਖੋ
ਕਿੰਨੀ। ਹਾਂਜੀ,
ਆਪਾਂ ਚੱਲੀਏ।
ਸਾਹਿਬ, ਇਹ ਡੇਲੀ ਕੰਮ ਹੋ ਰਿਹਾ, ਜਿਹੜੀਆਂ ਕਿ ਫਰਦਾਂ ਜਿਹੜੀਆਂ ਜੇ 100 ਕੱਢੀ ਆ ਤਾਂ 200 ਅੰਦਰੋਂ ਨਿਕਲ ਜਾਂਦੀ ਆ।
6 7 10।
ਠੀਕ ਹੈ ਜੀ।
ਪਬਲਿਕ ਜਿਹੜੀ ਆਂਦੀ ਆ, ਸਵੇਰ ਤੋਂ ਆ ਕੇ ਇੱਥੇ ਬੈਠੀ ਰਹਿੰਦੀ ਆ, ਪਰੇਸ਼ਾਨ ਹੁੰਦੀ
ਉਹ ਪਰੇਸ਼ਾਨ ਹੁੰਦੀ ਹੈ।
ਉਹ ਅੰਦਰੋਂ ਜਾ ਕੇ ਲੈ ਕੇ ਜਾਂਦੇ ਆ, ਅੰਦਰੋਂ ਲੈ ਜਾਂਦੇ ਆ।
ਆ। ਇਹ ਸਾਰਾ ਦਿਨ ਇਹ ਡੇਲੀ ਦਾ ਕੰਮ ਇਹ ਚੱਲਦਾ।
ਠੀਕ ਹੈ।
10 ਮਿੰਟ ਦੇ ਕੰਮ ਲਈ 3-3 4-4 ਘੰਟੇ ਖੱਜਲ ਖੁਆਰ ਹੋਣਾ ਪੈਂਦਾ।
ਦੇਖੋ ਮੈਂ ਇੱਥੇ ਉਹ ਭਾਈ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਆਇਓ ਆ, ਜੇ ਉਹਨੂੰ ਅੱਜ ਨਾ ਮਿਲੇ ਫਰਦ ਮੰਨ ਲਓ, ਉਹ ਕੱਲ੍ਹ ਨੂੰ ਫੇਰ ਆਊਗਾ।
ਫੇਰ ਦੁਬਾਰਾ ਤੇ ਆਉਣਾ। ਚਲੋ
ਕੀ ਸੇਵਾ ਕੇਂਦਰ ਇਸੇ ਕੰਮ ਲਈ ਸੇਵਾ ਸੁਵਿਧਾ ਕੇਂਦਰ?
ਆ ਜਾਓ, ਆਪਾਂ ਗੱਲ ਕਰ ਲੈਂਦੇ ਹਾਂ। ਆ ਜਾਓ, ਆ ਜਾਓ।
ਤੁਹਾਡੇ ਧਾਰਾ ਲਾ ਦੇਣੀ ਆ।
ਤੁਸੀਂ ਧਾਰਾ ਇੱਦਾਂ ਧਾਰਾ ਇੱਕ ਤੇ ਮੱਝ ਦੀ ਧਾਰ ਕੱਢਣੀ ਆ, ਧਾਰਾ ਲਾ ਦੇਣੀ ਆ,
ਧਾਰਾ ਲਾ ਦੇਣੀ ਕਹਿੰਦੇ ਜੀ, ਵੀਡੀਓ ਜੇ ਬਣਾਈ ਤਾਂ ਸਾਡੀ।
ਕੁਛ ਹੋਊਗਾ ਤਾਂ ਕਰਾਂਗੇ। ਸਰ ਗੱਲ ਕਰਨੀ ਜੀ ਤੁਹਾਡੇ ਨਾਲ, ਆਓ ਜੀ।
ਹਾਂਜੀ, ਕਰੋ ਜੀ, ਅੰਦਰ ਚੱਲੋ।
ਸਰ, ਇਹਨਾਂ ਦਾ ਜਿਹੜਾ ਇਲਜ਼ਾਮ ਹੈ ਤੁਸੀਂ ਸੁਣ ਲਏ ਮੇਰਾ ਖਿਆਲ, ਕਹਿੰਦੇ ਕਿ ਅੰਦਰੋਂ
ਭਾਜੀ ਪਤਾ ਕੀ ਹੈ, ਮੈਂ ਦੱਸਦਾ ਪਤਾ ਕੀ ਹੈ, ਬਾਕੀ ਸਾਰੇ ਕਾਊਂਟਰ ਜਿਹੜੇ ਸਾਡੇ ਚੱਲਦੇ ਆ ਸਰ, ਪਟਵਾਰੀਆਂ ਤੇ ਬੈਠ ਕੇ ਨਾ ਅਪਡੇਟ ਕਰਾਉਂਦੇ ਆ, ਉਹਨਾਂ ਦੇ ਚੱਲਦੇ ਆ। ਸਰ ਮੌਕੇ ਤੇ ਸਾਡੇ ਨਾ ਉੱਪਰ ਬੰਦਾ ਕੰਮ ਕਰਨ ਲਈ ਬੈਠਾ ਸੀਗਾ। ਕਈ ਬੰਦੇ ਵਿੱਚੋਂ ਜਲਦੀ, ਬਹੁਤੀ ਜ਼ਿਆਦਾ ਜਲਦੀ ਹੁੰਦੇ ਤਾਂ ਗੁੱਸਾ ਕਰਦੇ ਆ ਕਿ ਜੀ ਇਹਨਾਂ ਦੀ ਕੱਢਤੀ, ਉਹਨਾਂ ਦੀ ਕੱਢਤੀ। ਬਾਹਰ ਕਿਸੇ ਹੁਣ ਕੋਈ ਕਿਸੇ ਦੀ ਫਰਦ ਕਿਸੇ ਨੂੰ ਕੱਢ ਕੇ ਦਿਖਾਉਂਦਾ ਸਰ, ਉਹਦੇ 'ਚ ਅਸੀਂ ਟੋਕਨ ਚੱਲਦਾ ਸਰ, 62 ਨੰਬਰ ਤੱਕ ਟੋਕਨ ਨੰਬਰ ਜਾ ਵੀ ਚੁੱਕੇ ਸਰ।
ਟੋਕਨ ਚੱਲਦਾ ਜੀ ਆਪਣੇ ਰਜਿਸਟਰ? ਠੀਕ ਹੈ।
ਬਾਹਰੀ ਬੰਦਾ ਸਾਡਾ ਇੱਥੇ ਬੈਠਾ ਸੀਗਾ, ਕੱਢਦੇ ਪਏ ਆ, ਠੀਕ ਨਾ। ਵਿੱਚੋਂ ਹੁਣ ਕਈ ਬੰਦੇ ਬਹੁਤੀ ਜ਼ਿਆਦਾ ਕਾਹਲੇ ਹੁੰਦੇ ਆ, ਕਹਿੰਦੇ ਆ ਕਿ ਸਾਡੀ ਜੀ ਜਲਦੀ ਸਾਡੀ ਵਾਰੀ ਨਹੀਂ ਆਈ, ਉਹ ਤੋਂ ਤੁਸੀਂ ਅੰਦਰ ਵਾਲਿਆਂ ਦੀ ਕੱਢੀ ਜਾਂਦੇ ਆ।
ਇੱਕ ਬੇਨਤੀ ਹੈ, ਚਲੋ ਆਪਾਂ ਜੋ ਇਹਨਾਂ ਦੇ ਸਵਾਲ ਹੈ, ਕਹਿੰਦੇ ਮੂੰਗਫਲੀ ਵਾਲੀ ਵੀਡੀਓ ਹੈਗੀ, ਕੰਮ ਵਾਲੀ
ਹਾਂਜੀ, ਮੂੰਗਫਲੀਆਂ ਤਾਂ ਤੁਸੀਂ ਦੱਸੋ ਕਿੱਥੇ ਆ ਮੂੰਗਫਲੀ, ਦੱਸੋ
ਆ ਜਾਓ, ਆ ਜਾਓ ਜੀ, ਆ
ਉਹ ਵੀਡੀਓ ਕਹਿੰਦੇ
ਕਿੱਥੇ, ਦਿਖਾਓ ਕਿੱਥੇ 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 ਆ, ਕਿੱਥੇ ਦਿਖਾਓ ਦਿਖਾਓ,
ਜਾਓ, ਆ ਜਾਓ, ਅੰਦਰ ਨੂੰ ਆ ਜਾਓ ਭਾਜੀ। ਉਹ ਲੈ ਵੀਡੀਓ, ਜਿਹਨੇ ਵੀਡੀਓ ਬਣਾਈ ਭਾਜੀ ਨੂੰ ਭੇਜੋ, ਵੀਡੀਓ ਬਣਾਈ।
ਆਪਾਂ ਦੇਖ ਲੈਂਦੇ ਜੀ।
ਹਾਂਜੀ, ਲਿਆ ਲਿਆ ਭਾਜੀ, ਉਹ ਵੀਡੀਓ ਲਿਆ ਭਾਜੀ, ਕੈਮਰਾ।
ਦਿਖਾ ਦਿਓ ਕਿੱਥੇ ਮੂੰਗਫਲੀ ਪਈ, ਦਿਖਾ ਦਿਓ ਦਿਖਾ ਦਿਓ।
ਆ ਜਾਓ
ਲੰਚ ਬ੍ਰੇਕ 'ਚ 1 ਤੋਂ 2, 1:30 ਤੋਂ 2 ਲੰਚ ਬ੍ਰੇਕ ਹੁੰਦੀ ਹੈ ਨਾ ਜੀ, ਉਦੋਂ ਲੰਚ ਬ੍ਰੇਕ 'ਚ ਉਹ ਖਾ ਰਹੇ ਸੀ ਮੂੰਗਫਲੀ।
ਆ ਭਾਜੀ, ਦਿਓ
ਪਰ ਆਪਾਂ ਸਰ ਜਿਵੇਂ ਦੱਸਦੇ, ਕੋਈ ਫਤਿਹਗੜ੍ਹ ਸਾਹਿਬ ਤੋਂ ਆਇਆ, ਕੋਈ ਕਿਤੋਂ ਆਇਆ ਬਾਹਰੋਂ, ਜੋ ਸਰ ਉਹਨਾਂ ਦਾ ਇਲਜ਼ਾਮ ਹੈ ਆਪਾਂ ਉਹਦੀ ਗੱਲ ਕਰਦੇ ਹਾਂ।
ਉਹਨਾਂ ਦੀ ਕੱਢ ਦਿੱਤੀ ਸੀ ਜੀ, 61 ਨੰਬਰ ਟੋਕਨ ਫਰਦ ਸੀ, ਉਹਨਾਂ ਦੀ ਕੱਢ ਦਿੱਤੀ। ਹਾਂਜੀ ਹਾਂਜੀ।
ਉਹ ਕਹਿੰਦੇ 200 250 ਫਰਦ ਨਿਕਲ ਗਈਆਂ, ਇਹ ਇਹਨਾਂ ਦਾ ਇਲਜ਼ਾਮ ਹੈ।
ਨਹੀਂ ਨਹੀਂ ਜੀ ਨਹੀਂ, 49 ਟ੍ਰਾਂਜੈਕਸ਼ਨ ਇੱਧਰ ਹੈ ਜੀ, ਇੰਨੀਆਂ ਕੀ ਇੱਧਰ ਹੋਣੀਆਂ ਬਸ ਇੱਧਰ 49।
49 ਹੈ ਤਾਂ ਜੀ ਸਰ ਉਧਰ 34 ਰਜਿਸਟਰ ਦੇ ਲੈ।
ਨਹੀਂ, ਮੈਂ ਸਰਕਾਰੀ ਫਰਦਾਂ ਵੀ ਨਿਕਲਦੀਆਂ ਨੇ ਜੀ, ਕਿਤੇ ਕੋਰਟ ਜਾਂਦੀਆਂ ਨੇ, ਤਹਿਸੀਲਦਾਰ ਸਾਹਿਬ ਵੱਲੋਂ ਆਉਂਦੀਆਂ ਨੇ, ਸਰਕਾਰੀ ਕੰਮਾਂ ਲਈ ਫਰਦਾਂ ਨਿਕਲਦੀਆਂ ਨੇ, ਉਹ ਹੁੰਦੀਆਂ ਜੀ ਟ੍ਰਾਂਜੈਕਸ਼ਨ।
ਠੀਕ ਹੈ ਜੀ।
2, 1:45 ਵਜੇ ਤੇ ਫਰਦਾ ਕੱਢਦਾ ਰਿਹਾ ਬੰਦਾ ਤੁਹਾਡਾ, ਕੰਮ ਕਰਕੇ ਗਿਆ। ਇੱਕ ਨੰਬਰ 59 ਨੰਬਰ ਕੱਢ ਕੇ ਗਿਆ ਖਰੇ ਫਰਦ 59 ਨੰਬਰ ਕੱਢ ਕੇ ਗਿਆ।
ਹਾਂਜੀ ਹਾਂਜੀ,
ਠੀਕ ਹੈ ਜੀ, ਇਹ ਬੋਲਣ ਦਾ ਇਹਨਾਂ ਦਾ ਮਤਲਬ ਕੀ ਹੈ ਗਲਤ?
ਉਹ ਚਲੋ ਭਾਜੀ, ਉਹਨਾਂ ਨੇ ਮੇਰੀ ਗੱਲ ਸੁਣੋ, ਉਹਨਾਂ ਨੇ ਜੇ
ਠੀਕ ਹੈ ਜੀ, ਆ ਭਾਜੀ ਵੀਡੀਓ ਦਿਓ ਮੂੰਗਫਲੀ ਵਾਲੀ।
ਸਰ ਕਾਊਂਟਰ ਕਿਉਂ ਨਹੀਂ ਸਾਰੇ ਚੱਲਦੇ?
ਸਰ ਕਾਊਂਟਰ ਇੱਦਾਂ ਨਾ
ਆਹ ਦੇਖੋ ਜੀ, ਹੁਣ ਹੀ ਨਹੀਂ ਚੱਕਿਆ ਜੀ।
ਆ ਸਰ ਕੀ ਹੈ,
ਸਰ, ਮੇਰੀ ਗੱਲ ਸੁਣੋ, ਪਤਾ ਕੀ ਆ, ਇਹ ਕਾਊਂਟਰ ਨਾ ਜਿਹੜੇ ਬਾਕੀ ਸਾਰੇ ਬੈਠੇ ਨੇ ਇੱਥੇ ਪਟਵਾਰੀ ਕੰਮ ਕਰਾਉਣ ਆਉਂਦੇ ਆ, ਠੀਕ ਹੈ ਨਾ।
ਤੁਹਾਡੀ ਵਿੱਚ ਵੀਡੀਓ ਹੈਗੀ ਆ, ਹੈਗੀ ਆ ਤੁਹਾਡੀ ਵੀਡੀਓ ਮੈਡਮ ਬਣੀ ਹੋ ਜੀ, ਲਾ ਦਿੰਦੇ ਆ, ਚਲਾ ਦਿੰਦੇ ਆ, ਕੋਈ ਨਹੀਂ ਚਲਾ ਦਿੰਦੇ, ਵੀਡੀਓ ਚਲਾ ਦਿੰਦੇ ਅਸੀਂ।
ਇਹ ਸਾਰੇ ਇੱਥੇ ਸਾਰੇ ਕਾਊਂਟਰ ਨਹੀਂ, ਸਿਰਫ ਉਹ ਦੋ ਵਰਕਿੰਗ ਹੁੰਦੇ ਆ ਪ੍ਰਿੰਟਰ ਦੇ ਨਾਲ ਵਾਲੇ, ਠੀਕ ਆ ਸਰ।
ਚਲੋ ਤੁਹਾਡੀ ਅਸੀਂ ਵੀਡੀਓ ਵਿੱਚ ਪਾਣੀ ਨਹੀਂ
ਪਬਲਿਕ ਨੂੰ ਹਰਾਸਮੈਂਟ ਜਿਹੜੀ ਹੋ ਰਹੀ ਹੈ
ਪਬਲਿਕ ਸਰ, ਪਬਲਿਕ ਨੂੰ 1:30 ਵਜੇ ਤੱਕ ਆਪਾਂ ਫਰਦ ਕੱਢ ਕੇ ਸਾਡਾ ਬੰਦਾ ਗਿਆ ਸੀਗਾ, ਠੀਕ ਹੈ ਨਾ, ਉੱਠ ਕੇ ਗਿਆ ਸੀ। ਉਹਨਾਂ ਦੀ ਥਾਂ ਤੇ ਆਪਾਂ ਦੂਸਰਾ ਵੀ ਆ ਜਿਹੜਾ ਬਣਵਾਇਆ ਵਿੱਚੋਂ ਇੱਕ ਜਾਣੇ ਨਾ ਬਹੁਤੀ ਜ਼ਿਆਦਾ
1.5 ਤੋਂ,
ਭਾਜੀ, ਤੁਸੀਂ ਸਾਰੀਆਂ ਗੱਲਾਂ ਛੱਡੋ, ਤੁਸੀਂ ਸਾਨੂੰ ਇਹ ਰਿਕਾਰਡ ਕਢਾ ਦਿਓ ਸਾਰਾ ਪੇਮੈਂਟ ਤੇ ਵੀ ਅੱਜ ਕਿੰਨੀਆਂ ਫਰਦਾਂ ਨਿਕਲ ਚੁੱਕੀਆਂ, ਹੁਣ ਤਾਈਂ ਕਿੰਨੇ ਪੇਪਰ ਨਿਕਲ ਚੁੱਕੇ ਆ
ਬਹੁਤੇ ਰੋਸ਼ਾ।
ਇਹ ਆਪਾਂ
ਕੰਪਿਊਟਰ ਨਾਲ।
ਭਾਜੀ 2 ਮਿੰਟ
ਚਲੋ ਇਹ ਸਾਨੂੰ ਦਿਖਾ ਦਿਓ।
ਦਿਖਾ ਸਕਦੇ ਹਾਂ ਰਜਿਸਟਰ ਤੇ 34, ਆਪਾਂ 34 ਦਿਖਾ ਸਕਦੇ ਹਾਂ ਜੀ ਕਿ ਉਹ ਤੋਂ ਵੱਧ ਆ।
ਹਾਂਜੀ ਹਾਂਜੀ, ਨਹੀਂ ਪੇਪਰ ਤੇ ਇਹ ਤੇ ਰਜਿਸਟਰ ਤੇ ਨਹੀਂ ਜੀ, ਦੂਸਰਾ ਕੰਪਿਊਟਰ ਨਾਲ ਜੀ ਜਿੰਨੀਆਂ ਫਰਦਾਂ ਨਿਕਲ।
ਵਾਰਡ ਨੰਬਰ 63ਵਾਂ ਨੰਬਰ ਆਪਣੀ। ਦੇਖੋ ਸੂਰੀ ਸਾਹਿਬ, ਸਾਡੀ ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਤੋਂ ਇੱਕ ਮੰਗ ਹੈ ਕਿ ਇੱਥੇ ਸਿਸਟਮ ਵਿੱਚ ਕੈਮਰੇ ਲਾਏ ਜਾਣ, ਅੰਦਰੋਂ ਕਿਹੜਾ ਬੰਦਾ ਲੈ ਕੇ ਜਾ ਰਿਹਾ ਇੱਥੋਂ 2 ਨੰਬਰ 'ਚ ਕਢਾ ਕੇ।
ਤੁਸੀਂ ਇਸ ਗੱਲ ਨੂੰ ਮਤਲਬ ਚਸ਼ਮਦੀਦ ਤੋਂ ਲੋਕੀ ਅੰਦਰ ਆਏ ਆ, ਬਾਹਰੋਂ ਲੋਕ।
ਦੇਖੋ ਜੇ ਲੋਕ ਜੇ ਉਹ ਤਾਂ ਹੀ ਲੈ ਕੇ ਗਏ ਹੋਊਗੇ ਜੀ, ਜੋ ਬੰਦੇ ਇਲਜ਼ਾਮ ਲਾਉਂਦੇ ਆ ਉਹ ਤਾਂ ਹੀ ਲਾ ਰਹੇ ਨਾ, ਜੇ ਕੋਈ ਲੈ ਕੇ ਗਿਆ ਹੋਊਗਾ।
ਭਾਜੀ ਪਤਾ ਕੀ ਆ, ਜਿਹੜੇ ਵਿੱਚ ਨਾ ਜਿਹੜਾ ਸਾਡਾ ਬੰਦਾ 1:30 ਵਜੇ ਤੱਕ ਭਾਜੀ ਕੱਢ ਕੇ ਗਿਆ ਸੀ, ਇੱਕ ਲੰਬੀ ਫਰਦ ਸੀ, ਠੀਕ ਹੈ ਨਾ। ਸਪੈਸ਼ਲ ਇਹ ਦੱਸੋ ਕਿ ਜੇ ਹੁਣ 1:30 ਵਜੇ ਲੰਚ ਛੱਡ ਕੇ ਵੀ ਸਾਡਾ ਆਪਰੇਟਰ ਬੈਠ ਕੇ ਕੱਢਦਾ ਵਾ, ਤਾਂ ਉਹਦੇ 'ਚ ਕੀ ਗਲਤੀ ਆ? ਬੰਦੇ ਦੀ ਫਰਦ ਲੰਬੀ ਸੀ, ਜੜ ਦਾ ਕੋਈ ਪਿੰਡ ਸੀਗਾ, ਉਹਦੀ ਫਰਦ ਕੱਢਣ ਲਈ ਨਾ 1:30।
ਇਹ ਆਫਿਸ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਜੀ?
ਸਰ ਜੀ ਇਹ 2 ਤੋਂ 4 ਵਜੇ ਤੱਕ ਫਰਦਾਂ ਹੀ ਸਾਡੀ ਆਪਾਂ ਡਿਲੀਵਰ ਕਰਦੇ ਹਾਂ।
ਤੇ ਹੁਣ 1:30 ਤੋਂ 2 ਜਿਹੜਾ ਲੰਚ, ਉਸ ਤੋਂ ਬਾਅਦ ਕੋਈ 2 ਵਜੇ ਬੈਠ।
ਹਾਂ ਡੇਢ, ਹਾਂ, ਦੋ ਬੈਡ ਬੰਦਾ ਬੈਠਾ ਸੀ, ਉਹ ਮੈਡਮ ਬਿਠਾਈ ਸੀ ਅਸੀਂ ਇੱਥੇ।
ਠੀਕ ਹੈ ਜੀ।
ਵਿੱਚੋਂ ਕਈ ਹੁਣ ਇਹ ਜਿਹੜੇ ਵਿੱਚੋਂ ਭਾਜੀ ਆਪਣੇ ਸਾਡੇ ਇਤਰਾਜ਼ ਕਰਨ ਲੱਗ ਪਏ ਕਿ ਸਰ ਇਹ ਅੰਦਰੋਂ ਬੈਠ ਕੇ ਫਰਦਾ ਕਰਦੇ। ਅੰਦਰ ਬੈਠ ਕੇ ਪਟਵਾਰੀ ਸਾਹਿਬ ਸਾਡੇ ਕੰਮ ਕਰਨ ਆਏ ਸੀਗੇ, ਉਹਨਾਂ ਨੇ ਕੋਈ ਆਪਣੀ ਫਰਦ ਪਹਿਲੇ ਉਹਦੀ ਕੱਢੀ ਹੋਈ ਸੀਗੀ, ਉਹਨੂੰ ਦੇ ਕੇ
ਪਰ ਪਟਵਾਰੀ ਸਾਹਿਬ 9 ਤੋਂ 4 ਦੇ ਵਿੱਚ ਜਾ ਕੇ ਤੇ ਬਹਿ ਕੇ ਆਪਣਾ ਕੰਮ ਕਰ ਸਕਦੇ ਆ?
ਨਹੀਂ ਨਹੀਂ, 9 ਤੋਂ 5 ਸਰ ਉਹਨਾਂ ਦਾ ਪੂਰਾ ਟਾਈਮ ਹੁੰਦਾ ਵਾ।
ਉਹ ਕਰ ਸਕਦੇ ਆ ਆਪਣਾ ਕੰਮ, ਲੀਗਲੀ ਕਰ ਸਕਦੇ ਆ?
ਹਾਂਜੀ, ਲੀਗਲੀ ਕਰ ਸਕਦੇ ਆ ਸਰ।
ਠੀਕ ਹੈ ਜੀ।
ਉਹਨਾਂ ਦੇ ਇੱਥੇ ਰਿਕਾਰਡ, ਠੀਕ ਹੈ ਨਾ? ਮੇਰੀ ਗੱਲ ਸਰ, ਹੋਰ ਸਰ ਉਹਨਾਂ ਦੇ ਹੱਥ 'ਚ ਕੋਈ ਫਰਦ ਸੀਗੀ, ਉਹਦੇ ਤੇ ਦੇ ਕੇ ਕਿਸੇ ਨੇ ਆਬਜੈਕਸ਼ਨ ਕੀਤਾ ਕਿ ਜੀ ਇਹ ਫਰਦ ਅੰਦਰੋਂ ਕਢਾਉਂਦੇ ਆ, ਠੀਕ ਹੈ ਨਾ? ਉਹ ਪਟਵਾਰੀ ਸਾਹਿਬ ਦੀ ਕੋਈ ਹਾਂਜੀ
ਪਰ ਸਰ, ਮੇਰੀ ਇੱਕ ਰਿਕੁਐਸਟ ਹੈ, ਦੇਖੋ ਤੁਸੀਂ ਚਲੋ ਸਤਿਕਾਰਯੋਗ ਹੋ ਸਾਡੇ, ਮੇਰੀ ਗੱਲ ਸੁਣੋ, ਪਰ ਆ ਜਿਹੜੀ ਆਮ ਜਨਤਾ ਇਹ ਵੀ ਸਤਿਕਾਰਯੋਗ ਹੈ।
ਸਰ, ਮੈਂ ਵੀ ਪਤਾ ਆਪਾਂ ਵੀ ਸਰ ਆਪਾਂ ਕਹਿੰਦੇ ਆ ਸਰ ਆਪਾਂ
ਆਪਾਂ ਪਬਲਿਕ ਸਰ, ਮੇਰੀ ਗੱਲ ਸੁਣੋ, ਇਹ ਜਿਹੜੇ ਕਾਊਂਟਰ ਲੱਗਿਆ, ਕਾਊਂਟਰ ਤੇ ਲੋਕਾਂ ਲਈ ਬੰਦੇ ਬਿਠਾਓ ਨਾ, ਪਟਵਾਰੀ ਕਿਉਂ ਬਿਠਾਤੇ ਤੁਸੀਂ?
ਸਰ ਹਾਂ
ਉਹ ਆਪਣਾ ਕੰਮ ਸਾਈਡ ਤੇ ਬਹਿ ਕੇ ਕਰ ਲੈਣ।
ਸਰ, ਸਾਡਾ ਨਾ ਪਤਾ ਚੱਕਰ ਕੀ ਆ, ਜਿਹੜਾ ਸਾਡੇ ਕੋਲ ਦਫ਼ਤਰ ਅਲੱਗ ਤੋਂ ਕੋਈ ਨਹੀਂ ਹੈਗਾ ਜਿੱਥੇ ਆਪਾਂ ਪਟਵਾਰੀ ਬਿਠਾ ਸਕੀਏ।
ਤੇ ਸਰ, ਇਹ ਤੁਸੀਂ ਹਾਇਰ ਅਥਾਰਟੀਜ਼ ਨੂੰ
ਬਸ ਸਰ ਜੀ ਕਿਆ ਹੋਇਆ, ਆਪਾਂ ਰੂਮ ਸੀ ਉਧਰ ਡਿਮਾਂਡ ਕੀਤੀ ਸੀ ਸਰ, ਸਾਨੂੰ ਨਹੀਂ ਮਿਲੇ ਹੈਗੇ ਬੋਲੇ।
ਨਹੀਂ, ਦੇਖੋ, ਮੈਂ ਦੇਖੋ ਗੱਲ ਸਮਝਣਾ ਚਾਹੁੰਦੇ ਆ।
ਹਾਂ, ਪਤਾ ਕੀ ਆ ਸਰ, ਆਹ ਦੇਖੋ, ਆਹ ਦੇਖੋ ਇੱਧਰ ਆਹ ਦੇਖੋ ਸਰ, ਆਹ ਦੇਖੋ ਸਰ,
ਇੱਕ ਮਿੰਟ, ਮੈਂ ਜਿਹੜੇ ਪਰਿਵਾਰਕ ਜੀਵਨ ਨੂੰ ਸਮਝਾਉਣਾ ਚਾਹੁੰਦਾ ਵੀ ਇਹ ਗੱਲ ਸੁਣ। ਇਸ਼ੂ ਇਹ ਆ ਕਿ ਕਾਊਂਟਰ ਲੱਗਿਆ, ਕਾਊਂਟਰ ਤੇ ਦੋ ਚੱਲਦੇ ਨੇ, ਫਿਰ ਤੁਹਾਡੇ EMPLOYEES ਬੈਠਣ, ਪਟਵਾਰੀ ਆ ਕੇ ਕਿਉਂ ਬਹਿੰਦੇ?
ਦੋ ਚੱਲਦੇ ਨੇ ਜੀ।
ਉਹਨੂੰ ਅਲੱਗ ਬਿਠਾ ਦਿਓ। ਇਹ ਸਰ ਨੇ ਕਿਹਾ, ਮੈਂ ਤਾਂ ਨਹੀਂ ਕਹਿ ਰਿਹਾ।
ਪਟਵਾਰੀ ਡਾਟਾ ਐਂਟਰੀ ਕਰਵਾਉਂਦੇ ਨੇ ਜੀ ਆਪਣੀ ਬੈਕ ਐਂਡ
ਤੇ ਸਰ
ਡਾਟਾ ਜਮ੍ਹਾਂ ਹੁੰਦੀ ਆ ਤਾਂ ਕੰਮ ਚੱਲਦਾ ਸਰ, ਜਮ੍ਹਾਂ ਹੁੰਦੀ ਆ ਤਾਂ ਚੱਲਦਾ
ਤੇ, ਬਾਕੀ ਕਾਊਂਟਰਸ ਤੇ ਡਾਟਾ।
ਉਨੀ ਦੇਰ ਲਈ ਲੋਕ ਪਬਲਿਕ ਤਾਂ ਹਰਾਸ ਹੁੰਦੀ ਹੈ ਨਾ।
ਸਰ, ਦੋ ਕਾਊਂਟਰ ਚੱਲਦੇ ਆ ਜੀ,
ਬਸ ਸਰ ਇੱਧਰ ਆ ਜਾਓ।
ਦੋ ਕਿਹੜੇ ਚੱਲ, ਦੋ ਚੱਲਦੇ ਸੀ?
ਨਹੀਂ, ਇੱਕ ਚੱਲਦਾ ਜੀ, ਇੱਕ ਇੱਕ ਚੱਲਦਾ ਇੱਕ।
ਇੱਕ ਆ ਹੈ ਜੀ, ਇੱਕ ਆ। ਮੈਂ ਦੱਸਦਾ ਜੀ, 1:50 ਤੇ ਬੰਦਾ ਗਿਆ ਜੀ ਲੰਚ ਕਰਨ ਇੱਥੋਂ, 1:30 ਵਜੇ ਹੁੰਦਾ ਜਦੋਂ ਵੀ ਉਹ 1:50 ਤੋਂ ਗਿਆ, ਉਹ ਲੰਚ ਕਰਕੇ ਵਾਪਸ ਆ ਗਿਆ ਜੀ, 2:16 ਤੇ ਆ ਗਿਆ ਵਾਪਸ।
ਠੀਕ ਹੈ ਜੀ। ਤੇ 1:50 ਤੇ ਕਿਉਂ 1:30 ਵਜੇ ਚੱਲ ਜਾਂਦਾ?
ਆਹ ਕਾਊਂਟਰ ਚੱਲ ਰਿਹਾ ਸੀ, ਉਹ ਫਰਦਾਂ ਵੱਡੀਆਂ ਆ ਗਈਆਂ ਸੀ ਉਸ ਬੰਦੇ
ਜਿਹੜੀ 1:50 ਦੀ ਗੱਲ
ਨਹੀਂ,
ਦੀਆਂ ਜੀ।
ਕਰਦੇ ਜੀ, ਨਹੀਂ ਨਹੀਂ, 1:50 ਤੇ ਜਿਹੜੀ ਫਰਦ
ਉਹ ਇਹਨਾਂ ਦਾ ਕਸੂਰ ਥੋੜ੍ਹੇ ਆ।
ਨਹੀਂ, ਉਹ ਇੱਕ ਕਾਊਂਟਰ ਚੱਲਦਾ ਸੀ ਜੀ।
ਕੱਢੀ ਆ ਜੀ ਨਾ, ਇੱਕ ਮਿੰਟ, ਜਿਹੜੀ 1:50 ਤੇ ਫਰਦ ਕੱਢੀ ਆ ਨਾ, ਇਹਨਾਂ ਨੇ ਕੱਢ ਕੱਢ ਕੇ ਇੱਥੇ ਆਪਣੇ ਬੰਦੇ ਦੀਆਂ ਰੱਖੀਆਂ ਜੀ। ਉਹ ਮੈਡਮ ਨੇ ਦਿੱਤੀ ਆ ਜੀ 1:50 ਤੇ ਫਰਦ। ਮੁੰਡਾ ਕੈਪਰੀ ਪਾ ਕੇ ਆਇਆ ਸੀਗਾ, ਉਹਨੂੰ ਮੈਡਮ ਨੇ ਗੱਲ ਕਰਕੇ ਫੋਨ ਤੇ ਦਿੱਤੀ, ਉਹਦੀ ਮੈਂ ਵੀਡੀਓ ਬਣਾਈ।
ਉਹ ਕੈਪਰੀ ਵਾਲਾ ਪਟਵਾਰੀ ਸੀ ਜੀ, ਪਟਵਾਰੀ ਸੀ ਉਹ ਕੈਪਰੀ ਵਾਲਾ,
ਨਹੀਂ, ਮੈਨੂੰ ਨਹੀਂ ਜੀ ਪਤਾ ਉਸ ਚੀਜ਼ ਬਾਰੇ, ਨਹੀਂ ਮੈਨੂੰ ਨਹੀਂ ਪਤਾ।
ਕੈਪਰੀ ਪਾ ਕੇ ਕੈਪ
ਕੈਪਰੀ ਵਾਲਾ ਪਟਵਾਰੀ ਸੀ ਸਰ।
ਨਹੀਂ ਸਰ, ਸਾਰੇ ਲੋਕਲ ਬੰਦੇ ਆ, ਉਹਨਾਂ ਨੂੰ ਇਹ ਫਰਦਾਂ ਜਾਂਦੀਆਂ, ਇਹਨਾਂ ਨੂੰ ਫੋਨ।
ਨਹੀਂ, ਸਵਾਲ ਤਾਂ ਉਹੀ ਆ।
ਮੈਡਮ ਨੇ ਫੜਾਈ ਹੈ ਜੀ ਫਰਦ, ਮੈਡਮ ਨੇ ਫੋਨ ਤੇ ਗੱਲ ਕਰਕੇ, ਕੋਈ ਸਰਬਜੀਤ ਮੈਡਮ ਆ, ਉਹਦੇ ਨਾਲ ਗੱਲ ਕਰਾਈ ਤਾਂ ਫਿਰ ਮੈਡਮ ਨੇ ਫਰਦ ਫੜਾਈ ਹੈ ਜੀ।
ਅੱਜ ਆਪਾਂ ਬਾਹਰ ਆ ਕੇ ਗੱਲ ਕਰ ਲੈਂਦੇ ਹਾਂ।
ਮੈਡਮ ਨੂੰ ਪੁੱਛ ਲਓ।
ਮਤਲਬ ਆਪਾਂ ਚਲਾਨ ਜਿਹੜੇ ਆ ਉਹ ਛੁੱਟ ਜਾਂਦੇ ਆ, ਫਿਰ ਉਹ ਇੱਧਰਲੀ ਸਾਈਡ ਤੇ ਬੈਠਣ ਨਾ ਪਟਵਾਰੀ ਆ ਕੇ, ਉਹ ਕਾਊਂਟਰ ਤੇ ਕਿਉਂ ਬਹਿੰਦੇ ਆ ਉੱਧਰ?
ਹਾਂਜੀ, ਇਹ ਕਹਿੰਦੇ ਪਟਵਾਰੀਆਂ ਦੀ ਸਾਈਡ ਹੈ ਨਾ, ਫਿਰ ਮੈਡਮ ਨੇ ਇੱਥੋਂ ਫਰਦ ਫੜਾਈ ਹੈ ਜੀ। ਹਾਂਜੀ ਹਾਂਜੀ,
ਜੇ ਪਟਵਾਰੀਆਂ ਦੀ ਇੱਕ ਸਾਈਡ ਬਣਾਈ ਹੋਈ ਆ।
ਸੂਰੀ ਸਾਹਿਬ ਜੀ, ਜਾਂ ਤਾਂ ਉਹ ਕਾਊਂਟਰ ਬੰਦ ਕਰ ਦਿੱਤੇ ਜਾਣ ਬਾਹਰੋਂ, ਉਹ ਬੰਦ ਕਰ ਦੇਣ ਜਾਣ।
ਇੱਧਰ
ਉਹ ਮੂਵ ਇੱਕ ਮਿੰਟ ਜੀ, ਦੁਬਾਰਾ ਬੋਲਿਓ।
ਮੇਰੀ ਬੇਨਤੀ ਹੈ ਕਿ ਜਿੰਨੇ ਕਾਊਂਟਰ ਖੁੱਲੇ ਆ ਨਾ ਜੀ, ਜਾਂ ਤਾਂ ਉਹਨੂੰ ਪ੍ਰੋਪਰ ਬਾਹਰੋਂ ਬੰਦ ਕਰ ਦਿਓ, ਪਟਵਾਰੀ ਪਿੱਛੇ ਕੰਮ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਹਾਂ,
ਜਿਹੜੇ ਦੋ ਕਾਊਂਟਰ ਖੋਲ੍ਹੇ ਨੇ, ਸਿੱਧੇ ਦੋ ਕਾਊਂਟਰ ਖੋਲ੍ਹੇ ਜਾਣ, ਉੱਤੇ ਲਿਖਿਆ ਜਾਵੇ ਵੀ ਇੱਥੋਂ ਫਰਦ ਮਿਲਣੀ ਆ।
ਦੇਖੋ ਪਬਲਿਕ ਨੂੰ ਕਿੰਨੀ ਹਰਾਸਮੈਂਟ ਆ, ਪਬਲਿਕ ਨੂੰ ਕਿੰਨੀ ਪਰੇਸ਼ਾਨੀ ਆ। ਇਹਨਾਂ ਦੇ ਕਹਿਣ ਦੇ ਮੁਤਾਬਕ, ਜਿੱਦਾਂ ਇਹਨਾਂ ਨੇ ਕਿਹਾ, ਪਟਵਾਰੀ ਆਉਂਦੇ ਆ, ਕਾਊਂਟਰ ਤੇ ਬਹਿ ਜਾਂਦੇ ਆ, ਜਿਹੜੀ ਪਬਲਿਕ ਟੋਕਨ ਲੈ ਕੇ ਬੈਠੀ ਆ ਉਹ ਤਾਂ ਪਰੇਸ਼ਾਨ ਹੋ ਰਹੀ ਹੈ ਨਾ। ਉਹਨੇ ਤਾਂ ਆਪਣੇ ਕੰਮ ਕਰਾਉਣੇ, ਉਹ ਕਿੱਥੇ ਜਾਣ?
ਜਿਹੜੇ
ਉਹ ਵੇਟ ਕਰਨ ਕਿ ਪਟਵਾਰੀ ਕਦੋਂ ਉੱਠੂਗਾ।
ਸੂਰੀ ਸਾਹਿਬ, ਜਿਹੜੇ ਇੰਚਾਰਜ ਸਾਹਿਬ ਆ, ਜਦੋਂ ਇੱਥੇ ਉਹ ਗੱਲਬਾਤ ਹੋਈ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਮੇਰੇ ਨਾਲ ਗੱਲ ਕਰੋ। ਉਹ ਭਾਈ ਸਾਹਿਬ ਵਿਚਾਰੇ ਪਟਵਾਰੀ ਨਾਲ, ਉਹ ਕਹਿੰਦਾ ਮੈਂ ਤਾਂ ਪਟਵਾਰੀ ਕੰਮ ਕਰਨ ਆਇਆ, ਲੇਕਿਨ ਉਹਨਾਂ ਨੂੰ ਜਦੋਂ ਜ਼ਿਆਦਾ ਰੌਲਾ ਪਿਆ ਤਾਂ ਉੱਠਿਆ, ਨਹੀਂ ਉਹ ਬੋਲਿਆ ਹੀ ਨਹੀਂ ਉੱਥੇ ਕੀ ਹੋਣ ਡਿਆ।
ਅੱਛਾ, ਪਟਵਾਰੀ ਆਰਾਮ ਨਾਲ ਕੰਮ ਕਰੀਏ
ਨਹੀਂ, ਉਹ ਤਾਂ ਆਪਣਾ ਕੰਮ ਕਰਨਾ ਸੀ ਜੀ। ਉਹ ਕਹਿੰਦਾ ਮੇਰੇ ਨਾਲ ਨਾ ਬੈਠੋ ਤੁਸੀਂ।
ਭਾਜੀ, ਉਹ ਕਾਊਂਟਰ ਤਾਂ ਪਬਲਿਕ ਦੀ ਸੇਵਾ ਲਈ ਹੈ ਨਾ, ਪਟਵਾਰੀ ਦੀ ਸੇਵਾ ਲਈ ਥੋੜੇ ਆ।
ਨਹੀਂ ਜੀ, ਉਹ ਦੋ ਕਾਊਂਟਰ ਹੀ ਨਹੀਂ ਲਾਏ ਜੀ, ਦੋ ਕਾਊਂਟਰ
ਉਹਨੂੰ ਅਲੱਗ ਬਿਠਾਓ।
ਨੰਬਰਿੰਗ ਆਉਣੀ ਚਾਹੀਦੀ ਆ,
ਲੱਗੇ ਆ।
ਹੈਂ,
ਡਿਮਾਂਡ ਹੈ ਪਬਲਿਕ ਦੀ, ਨੰਬਰਿੰਗ ਆਉਣੀ ਚਾਹੀਦੀ, ਕਾਊਂਟਰ ਨੰਬਰ ਆਉਣਾ ਚਾਹੀਦਾ, ਰਜਿਸਟਰ ਹੋਵੇ ਤਾਂ ਉੱਤੇ ਨੰਬਰ ਵੀ ਆਵੇ ਨਾ।
ਹਾਂ, ਰਜਿਸਟਰ ਹੋਣਾ ਚਾਹੀਦਾ ਕਿ ਦੂਜੇ ਨੰਬਰ ਵਾਲਾ ਹੋਵੇ।
ਪਹਿਲੇ ਨੰਬਰ ਵਾਲਾ ਆਵੇ, ਦੂਜੇ ਨੰਬਰ ਵਾਲਾ ਆਵੇ।
ਸਕਰੀਨ ਤੇ ਕਾਊਂਟਰ ਨੰਬਰ ਆਉਣਾ ਚਾਹੀਦਾ ਜੀ ਬਾਹਰ।
ਸਕਰੀਨ ਤੇ
ਸਕਰੀਨ ਤੇ ਆਉਣਾ ਚਾਹੀਦਾ ਬਾਹਰ ਕਾਊਂਟਰ ਨੰਬਰ।
2 ਨੰਬਰ ਕਾਊਂਟਰ ਵਾਲਾ ਹਜੇ ਤੇ ਨਹੀਂ ਆਇਆ ਜੀ।
ਤੁਹਾਡਾ ਟਾਈਮ ਵੇਸਟ ਹੋ ਰਿਹਾ।
ਹਾਂਜੀ, ਹੋ ਰਿਹਾ ਜੀ।
ਠੀਕ ਹੈ ਨਾ?
ਮੇਰਾ ਇਕੱਲੇ ਦਾ ਨਹੀਂ ਹੋ ਰਿਹਾ, ਸਾਰਿਆਂ ਦਾ ਹੋ ਰਿਹਾ ਜੀ।
ਸਾਰਿਆਂ ਦੀ
ਸਾਰਿਆਂ ਦਾ ਹੋ ਰਿਹਾ ਜੀ, ਸਾਰਿਆਂ ਦਾ। ਉਹ ਬਾਹਰ ਦੇਖੋ ਬੋਰਡ ਲਾਇਆ ਜੀ, ਕੈਪਰੀ ਪਾ ਕੇ ਆਣਾ ਮਨਾ ਆ। ਉਹ ਕੈਪਰੀ ਵਾਲਾ ਲੈ ਕੇ ਗਿਆ ਵੀ ਫਰਦ ਜੀ। ਆਹ ਦੇਖੋ, ਇਹਨਾਂ ਨੇ ਲਿਖਿਆ ਹੈ ਜੀ, ਕੈਪਰੀ ਪਾ ਕੇ ਆਣਾ ਸਖਤ ਮਨਾ ਆ। ਉਹ ਕੈਪਰੀ ਵਾਲਾ ਬੰਦਾ ਫੋਨ ਤੇ ਫਰਦ ਦੂਈ ਕਰਕੇ ਸਿਫਾਰਸ਼ ਕਰਕੇ ਲੈ ਵੀ ਗਿਆ ਜੀ।
ਤੇ ਅਗਲਾ ਹੀ ਦੱਸਦਾ, ਕਹਿੰਦਾ ਸਾਡੀ ਚੱਲਦੀ ਆ।
ਚੱਲਦੀ।
ਅਸੀਂ ਤਾਂ ਐਂ ਕਰਾਂਗੇ।
ਸਹੀ ਹੈ।
ਗੱਲੋਂ ਭਾਰਤ ਦੇਸ਼ ਮਹਾਨ ਹੈ ਜੀ, ਵੀ ਇੱਥੇ ਸਾਰਾ ਕੁਝ ਚੱਲਦਾ ਆ। ਹਾਂ, ਚੱਲਦਾ ਸਾਰਾ ਕੁਝ ਇੱਥੇ।
ਪੁੱਛ ਲਈਏ ਸਰ ਤੋਂ, ਕੀ ਹੱਲ ਕਰੂਗੇ?
ਨੇ ਹੱਲ ਕੀ ਕਰਨਾ ਜੀ, ਹੁਣ ਤਾਂ ਉਹਨੇ ਬਹੁਤ ਵਧੀਆ ਕਰ ਦੇਣਾ ਜੀ, ਹੁਣ ਤਾਂ ਕਰ ਦੇਣਾ। ਉਹਨੇ ਫੋਨ 'ਚੋਂ ਵੀਡੀਓ ਡਿਲੀਟ ਕੀਤੇ ਜਿਹੜੇ ਉਹਨਾਂ ਨੂੰ ਮੈਸੇਜ ਆਏ ਆ ਨਾ।
ਸਾਨੂੰ ਦੇ ਦਿਓ।
ਹਾਂਜੀ, ਜਿਹੜੇ ਉਹਨੇ ਵੀਡੀਓ ਡਿਲੀਟ ਕੀਤੇ ਆ ਨਾ, ਜਿਹੜੇ ਉਹਨਾਂ ਨੂੰ ਡਾਟਾ ਆਇਆ ਸੀ ਵੀ ਐਸ ਐਸ ਨਾਂ ਦੀ ਫਰਦ ਕੱਢਣੀ ਆ, ਸਰ ਉਹਨਾਂ ਨੇ ਡਿਲੀਟ ਕੀਤੇ ਆ ਜੀ। ਆਹ ਦੇਖੋ ਤੁਹਾਨੂੰ ਦਿਖਾ।
ਸਰ, ਹੁਣ ਕੀ ਹੱਲ ਕਰੋਗੇ ਜੀ ਤੁਸੀਂ?
ਸਰ ਜੀ, ਜਿਹੜਾ ਚੱਲਦਾ ਪਿਆ, ਜਿਹੜੇ ਟੋਕਨ ਨੰਬਰ ਵਾਰ ਆ ਸਰ, ਆਪਣੇ ਬਾਕੇ ਬਾਰੀ ਭੁਗਤਾਨ ਆਪਾਂ ਸਰ। ਸਾਡੇ ਬੰਦਾ ਦੇਖੋ, ਆਹ ਦੇਖੋ ਜੀ, ਇਹ 2 ਵਜੇ ਵੀ, ਇਹ 1:30 ਵਜੇ ਤੱਕ ਫਰਦਾ ਕੱਢ ਕੇ ਗਿਆ ਸੀਗਾ, 1:50 ਤੱਕ ਪੂਰੀ ਫਰਦਾ ਗਿਆ ਸੀ।
ਭਾਜੀ, ਇੱਕ ਮਿੰਟ।
ਵੀਡੀਓ ਡਿਲੀਟ ਕਰ ਰਹੇ ਆ।
ਵੈਸੇ ਮੇਰੀ ਇੱਕ ਰਿਕੁਐਸਟ ਹੀ ਹੈ ਤੁਹਾਨੂੰ ਸਰ, ਤੁਸੀਂ 1:30 ਤੋਂ 2 ਤੁਹਾਡਾ ਲੰਚ ਟਾਈਮ ਹੈ, ਤੁਸੀਂ ਹੁਣ 2:29 ਤੇ ਆਏ ਆ, 2:27 ਤੇ ਰੱਖ ਲਓ।
ਮੈਂ 2:16 ਤੇ ਆਇਆ ਸੀਗਾ, ਪਹਿਲਾਂ ਤੁਸੀਂ ਗੱਲ ਕਰਦੇ ਸੀ ਤਾਂ ਕਰਕੇ ਟਾਈਮ।
ਫਿਰ ਤੁਸੀਂ ਆਪਣੀ ਜਗ੍ਹਾ ਤੇ ਆ ਕੇ ਤਾਂ ਬਹਿ ਜਾਂਦੇ ਜੀ।
ਸਰ, ਹੈ ਹੀ ਨਹੀਂ ਕੋਈ ਟੋਕਨ ਹੀ ਨਹੀਂ ਪਤਾ ਲੱਗ ਰਿਹਾ ਕਿਹੜਾ ਕਿੰਨਾ ਨੰਬਰ।
ਤੁਸੀਂ ਹਾਕ ਮਾਰੋ।
ਤੁਸੀਂ ਟੋਕਨ ਕਮਾਲ ਦੀ ਗੱਲ ਹੈ।
ਤੁਸੀਂ ਇੱਕ ਮਿੰਟ ਸਰ, ਗੱਲ ਕਰ ਲੈਣ ਦਿਓ। ਇੱਕ ਮਿੰਟ ਜੀ, ਤੁਸੀਂ 2:16 ਤੇ ਕਿਉਂ ਆਏ ਆ ਜੀ?
2:16 ਤੇ ਕਿਉਂਕਿ ਮੇਰਾ 1:50 ਹੋ ਗਏ ਸੀ।
ਤੁਹਾਨੂੰ ਕਹਿੰਦੇ ਕਿ 1:50 ਤੇ ਜਾਓ।
ਫਰਦ ਵੱਡੀ ਆ।
ਫਿਰ ਤੁਸੀਂ 2 ਵਜੇ ਆ ਕੇ ਬੈਠੋ। ਇਹ ਰੂਲ ਕਿੱਥੋਂ ਤੁਸੀਂ ਕੱਢ ਲਿਆ ਕਿ ਮੈਂ 2:16 ਤੇ ਆਉਂਗਾ ਜੀ, ਮੈਂ ਲੇਟ ਗਿਆ?
ਇਹਦੇ ਟੋਕਨ
ਤੁਸੀਂ ਕਿਹਨੂੰ ਇਨਫੋਰਮ ਕਰਕੇ ਗਏ ਆ?
ਦੋ ਕਾਊਂਟਰ ਹੈ, ਨਾਲ ਦੇ ਕਾਊਂਟਰ ਵਾਲੇ ਨੂੰ ਮੈਂ ਕਿਹਾ ਸੀਗਾ ਕਿ ਮੈਂ ਲੇਟ ਹੋ ਗਿਆ, ਤੁਸੀਂ ਆਪਣਾ ਕਾਊਂਟਰ ਸ਼ੁਰੂ।
ਇਹ ਰੂਲ ਆਪਾਂ ਆਪ ਹੀ ਬਣਾ ਸਕਦੇ ਹਾਂ। ਇੱਕ ਗੱਲ ਦਾ ਜਵਾਬ ਦਿਓ, ਆਪਾਂ ਬਣਾ ਸਕਦੇ ਹਾਂ? ਮੰਨ ਲਓ ਮੈਂ ਤੁਹਾਡੀ ਜਗ੍ਹਾ ਬੈਠਾ ਹੁੰਦਾ, ਤੁਸੀਂ ਇਹਨਾਂ ਦੀ ਜਗ੍ਹਾ ਹੁੰਦੇ, ਤੁਸੀਂ ਇਸ ਚੀਜ਼ ਨੂੰ ਝੱਲ ਲੈਂਦੇ ਕਿ ਮੈਂ ਰੋਟੀ ਨੂੰ ਲੇਟ ਹੋ ਗਿਆ ਜੀ, ਮੈਂ ਹੁਣ ਲੇਟ ਆਉਂਗਾ?
ਲੇਟ ਆਉਂਗਾ। ਤੁਹਾਡੇ ਥਰੂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਆ ਵੀ ਸਾਡਾ ਆਉਣ ਵਾਲਾ ਸਾਡਾ ਸਮਾਂ ਜਿਹੜਾ ਸਾਡਾ ਜੋ ਭਾਈਚਾਰਾ ਇੱਥੇ ਆਇਆ, ਉਹ ਇਦਾਂ ਦੀਆਂ ਸਮੱਸਿਆ ਦਾ ਹੱਲ ਹੋਣੀਆਂ
ਪਬਲਿਕ ਲਈ ਜਿਹੜਾ ਸੌਖਾ ਹੁੰਦਾ ਜਰੀਆ ਇੱਕ ਤੁਹਾਡਾ ਹੁੰਦਾ।
ਲਾ ਦਿਓ ਜੀ, ਕਹਿੰਦੇ ਤੁਸੀਂ।
ਜੇ ਕਿਤੇ ਪੰਜਾਬ ਸਰਕਾਰ ਨੂੰ ਆਵਾਜ਼ ਪਹੁੰਚਾਉਣੀ ਕਿਤੇ ਵੀ ਹੋਣੀ ਤਾਂ ਤੁਹਾਡਾ ਹੀ ਹੈ ਜੀ ਫਿਰ। ਹਾਂਜੀ।
ਮੈਂ ਸਮਝ ਗਿਆ ਸਰ। ਇੱਕ ਮਿੰਟ, ਤੁਸੀਂ ਸਰ ਕੰਮ ਤਾਂ ਸ਼ੁਰੂ ਕਰੋ, ਕੰਮ ਸ਼ੁਰੂ ਕਰੋ, ਆਪਾਂ ਤਹਿਸੀਲਦਾਰ ਸਾਹਿਬ ਨੂੰ ਲੈ ਕੇ ਆਉਂਦੇ ਹਾਂ। ਸਾਥੀਓ, ਇਸ ਪੂਰੇ ਮਸਲੇ ਦੀ ਜਾਣਕਾਰੀ ਪਹਿਲਾਂ ਮੈਂ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਇਕੱਲਿਆਂ ਜਾ ਕੇ, ਫਿਰ ਉਸ ਤੋਂ ਬਾਅਦ ਪੂਰਾ ਪਰਿਵਾਰ ਨਾਲ ਗਿਆ। ਤਸਵੀਰਾਂ ਦਿਖਾਉਂਦਾ। ਤਾਂ ਇਹ ਜਿੰਨੇ ਸਾਡੇ ਸਤਿਕਾਰਯੋਗ ਪਰਿਵਾਰਕ ਮੈਂਬਰ ਨੇ, ਅਸੀਂ ਇਹਨਾਂ ਨਾਲ ਹੁਣ ਤਹਿਸੀਲਦਾਰ ਸਾਹਿਬ ਕੋਲ ਚੱਲਾਂਗੇ। ਤਹਿਸੀਲਦਾਰ ਸਾਹਿਬ ਨੇ ਕਿਹਾ ਕਿ ਮੈਂ ਤਸੱਲੀ ਕਰਾਊਂਗਾ, ਪੂਰੀ ਜਾਂਚ ਕੀਤੀ ਜਾਵੇਗੀ ਔਰ ਹੁਣ ਇਹ ਆਪਣਾ ਪੱਖ ਜਿਹੜਾ ਆ ਉਹ ਤਹਿਸੀਲਦਾਰ ਦੇ ਸਾਹਮਣੇ ਜਾ ਕੇ ਰੱਖਣਗੇ। ਆ ਜਾਓ ਜੀ। ਸਾਥੀਓ, ਅਸੀਂ ਤਹਿਸੀਲਦਾਰ ਸਾਹਿਬ ਨਾਲ ਅੰਦਰ ਗੱਲਬਾਤ ਕੀਤੀ, ਤਕਰੀਬਨ 15-20 ਮਿੰਟ ਸਾਡੀ ਗੱਲਬਾਤ ਹੋਈ। ਸ਼ਹਿਰ ਵਾਸੀਆਂ ਨੇ ਅਤੇ ਮੈਂ ਵੀ ਜਿੰਨੀ ਜਾਣਕਾਰੀ ਇਕੱਤਰਿਤ ਕੀਤੀ ਸੀਗੀ, ਸਾਰੀ ਤਹਿਸੀਲਦਾਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਸਾਨੂੰ ਤਸੱਲੀ ਨਾਲ ਸੁਣਿਆ ਵੀ। ਉਹਨਾਂ ਨੇ ਕੀ ਜਿਹੜਾ ਆਮ ਜਨਤਾ ਨੂੰ ਵਿਸ਼ਵਾਸ ਦਿਵਾਇਆ, ਕੀ ਭਰੋਸਾ ਦਿਵਾਇਆ, ਆਓ ਤੁਹਾਨੂੰ ਦੱਸਦੇ ਹਾਂ। ਪੂਰਾ ਮਾਮਲਾ ਜਿਹੜਾ ਆਪਾਂ ਤਹਿਸੀਲਦਾਰ ਸਾਹਿਬ ਦੇ ਧਿਆਨ 'ਚ ਲਿਆਂਦਾ, ਅੰਦਰ ਗੱਲਬਾਤ ਹੋਈ ਹੈ। ਤਹਿਸੀਲਦਾਰ ਸਾਹਿਬ ਨੇ ਚੰਗੀ ਝਾੜ ਜਿਹੜੀ ਹੈ ਅੰਦਰੋਂ ਪਾਈ ਹੈ, ਫੋਨ ਵੀ ਬੰਦ ਕਰਵਾ ਦਿੱਤੇ ਆ ਔਰ ਕਿਹਾ ਕਿ ਪਬਲਿਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਬਾਕੀ ਆਪਾਂ ਆਪਣੇ ਜਿਹੜੇ ਸਿਆਣੇ ਉਹਨਾਂ ਤੋਂ ਪੁੱਛ ਲੈਂਦੇ ਹਾਂ, ਕਿਹੋ ਜਿਹਾ ਅੰਦਰ ਮਾਹੌਲ ਜੀ?
ਪਹਿਲਾਂ ਤਾਂ ਮੈਂ PB32 ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਇੱਕ ਫੋਨ ਤੇ ਆ ਕੇ ਜਿਹੜੀਆਂ ਪਬਲਿਕ ਦੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਦੇ ਹੱਲ ਕਰਨ ਲਈ ਬਹੁਤ ਵੱਡਾ ਯੋਗਦਾਨ ਪਾਇਆ। ਉੱਥੇ ਉਹਨਾਂ ਨਾਲ ਮੁਲਾਜ਼ਮਾਂ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ, ਜਿਹੜੀ ਪਬਲਿਕ ਆਈ ਸੀ ਉਹਨਾਂ ਦੇ ਵਿਚਾਰ ਸੁਣੇ। ਮੁੜ ਕੇ ਮਸਲਾ ਸਾਰਾ ਫੇਰ ਤਹਿਸੀਲਦਾਰ ਸਾਹਿਬ ਦੇ ਨੋਟਿਸ ਲਿਆਂਦਾ ਗਿਆ, ਸਾਰੇ ਸਟਾਫ ਨੂੰ ਉੱਥੇ ਸੱਦਿਆ ਗਿਆ, ਪਬਲਿਕ ਉੱਥੇ ਗਈ। ਤਹਿਸੀਲਦਾਰ ਸਾਹਿਬ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਮੰਗ ਨੂੰ ਜਾਂ ਸਾਡੀਆਂ ਜਿਹੜੀਆਂ ਸਮੱਸਿਆ ਨੂੰ ਹੱਲ ਕਰਦਿਆਂ ਐਵਰੇਜ ਉਹਨਾਂ ਦਾ ਜਿਹੜਾ ਉਹਨਾਂ ਨੇ ਫੋਨ ਜਿਹੜੇ ਉਹ ਸਾਰੇ ਬੰਦ ਕਰ ਦਿੱਤੇ। ਅਸੀਂ ਸ਼ਲਾਘਾਯੋਗ ਕਰਦੇ ਹਾਂ, ਤਹਿਸੀਲਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਚੈਨਲ ਦਾ ਵੀ ਕਰਦੇ ਹਾਂ। ਚੈਨਲ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਦੀਆਂ ਸਮੱਸਿਆ ਆਉਂਦੇ ਜਾਂਦੇ ਜ਼ਰੂਰ ਲੋਕਾਂ ਦੀਆਂ ਉਠਾਓ। ਇਹ ਜਿਹੜਾ ਸਾਰਾ ਮੁਲਾਜ਼ਮ ਤਬਕਾ ਆ, ਇਹ ਭਾਵੇਂ ਇੱਕੋ ਹੀ ਮਾੜਾ ਹੋਵੇ, ਸਾਰੇ ਸਿਸਟਮ ਨੂੰ ਖਰਾਬ ਕਰਦਾ। ਇਹ ਸਰਕਾਰ ਦੀ ਵੀ ਛਵੀ ਖਰਾਬ ਹੁੰਦੀ ਆ ਤੇ ਲੋਕ ਕੋਈ ਹੁਣ ਅੱਜ ਫਤਿਹਗੜ੍ਹ ਸਾਹਿਬ ਤੋਂ ਆਇਆ ਸੀ, ਕੋਈ ਦੂਜੇ, ਕੱਲ੍ਹ ਸਾਰੀ ਦਿਹਾੜੀ ਸਿਸਟਮ ਖਰਾਬ ਰਿਹਾ, ਅੱਜ ਇਹਨਾਂ ਦਾ ਸਿਸਟਮ ਖਰਾਬ ਹੋ ਗਿਆ ਤੇ ਇਸ ਕਰਕੇ ਲੋਕ ਕਿੱਥੇ ਜਾਣਗੇ? ਇੱਕੋ ਹੀ ਸੇਵਾ ਕੇਂਦਰ ਬਣਾਇਆ ਤੁਸੀਂ। ਮੇਰੀ ਤਾਂ ਮੰਗ ਆ ਵੀ ਘੱਟੋ ਘੱਟ ਜੇ ਰਾਹੋਂ ਤਾਂ ਰਾਹੋਂ ਬਣਾ ਦਿਓ, ਕੋਈ ਯਾਰਡਲੇ ਬਣਾ ਦਿਓ। ਜੇ ਥਾਣੇ ਚੌਂਕੀਆਂ ਬਣ ਸਕਦੇ ਆ ਤੇ ਸੇਵਾ ਕੇਂਦਰ ਕਿਉਂ ਨਹੀਂ ਬਣ ਸਕਦੇ ਲੋਕਾਂ ਨੂੰ ਪਬਲਿਕ ਲਈ ਸਹੂਲਤ ਦੇਣ ਵਾਸਤੇ? ਮੈਂ ਫੇਰ ਦੁਬਾਰਾ ਬੇਨਤੀ ਕਰਦਾ ਪਬਲਿਕ ਨੂੰ ਵੀ ਤੇ ਉਹਨਾਂ ਮੁਲਾਜ਼ਮਾਂ ਨੂੰ ਵੀ ਵੀ ਤੁਸੀਂ ਆਪਣੀ ਬਣਦੀ ਡਿਊਟੀ ਟਾਈਮ ਸਿਰ ਆ ਕੇ ਨਿਭਾਵੋ। ਜੋ ਚਰਚਾ ਆ ਕੇ ਅੰਦਰੋਂ ਫਰਦਾਂ ਨਿਕਲਦੀਆਂ, ਉਹਨੂੰ ਬੰਦ ਕੀਤਾ ਜਾਵੇ। ਮੈਂ ਡਿਪਟੀ ਕਮਿਸ਼ਨਰ ਮਾਨਯੋਗ ਨੂੰ ਵੀ ਬੇਨਤੀ ਕਰਦਾ ਕਿ ਇੱਥੇ ਕੈਮਰਿਆਂ ਦਾ ਜ਼ਰੂਰ ਪ੍ਰਬੰਧ ਕੀਤਾ ਜਾਵੇ ਤਾਂ ਕਿ ਉੱਥੇ ਜਿਹੜਾ ਅੰਦਰ ਮੁਲਾਜ਼ਮ ਹੋਵੇ ਉਹੀ ਜਾਵੇ, ਦੂਆ ਗੈਰ ਬੰਦਾ ਉੱਥੋਂ ਕੋਈ ਅੰਦਰੋਂ ਜਾ ਕੇ ਕੋਈ ਫਰਦ ਲੈ ਕੇ ਨਾ ਜਾਵੇ। ਤੇ ਮੈਂ ਮੁੜ ਕੇ ਫੇਰ ਸੂਰੀ ਸਾਹਿਬ ਦੇ PB32 ਦਾ ਧੰਨਵਾਦ ਕਰਦਾ ਕਿ ਜਿਹੜੀਆਂ ਤੁਸੀਂ ਸਮੱਸਿਆਵਾਂ ਅੱਜ ਉਠਾਈਆਂ ਤੇ ਮੰਗ ਸਾਡੀ ਪੂਰੀ ਕੀਤੀ ਆ। ਤੁਹਾਡਾ ਵੀ ਧੰਨਵਾਦ, ਤਹਿਸੀਲਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸੱਲੀ ਹੈ?
ਹਾਂਜੀ, ਤਸੱਲੀ ਹੈ ਜੀ, ਤਸੱਲੀ ਹੈ।
ਹੈਂ?
ਹਾਂਜੀ, ਬਹੁਤ ਵਧੀਆ ਤਸੱਲੀ।
ਤਸੱਲੀ। ਜਿਹੜੀਆਂ ਜਿੰਨੀਆਂ ਮੰਗਾਂ ਸੀ ਸਾਰੀਆਂ ਅੰਦਰ ਆਪਾਂ ਡਿਸਕਸ ਕਰ ਲਈਆਂ।
ਹੋ ਗਈਆਂ ਜੀ, ਹੋ ਗਈਆਂ ਜੀ। ਜਿਹੜੇ ਉਹ ਅੰਦਰ ਹੈ ਨਾ ਬੈਠੀਆਂ ਮੈਡਮਾਂ ਫੋਨ ਤੇ ਆਪਣੇ ਗੇਮਾਂ ਖੇਲੀ ਜਾਂਦੀਆਂ ਸੀਗੀਆਂ, ਜਿੱਦਾਂ ਹੁਣ ਮੂੰਗਫਲੀ ਖਾਈ ਜਾਂਦੀਆਂ ਸੀਗੀਆਂ ਨਾ,
ਚਲੋ ਭਾਜੀ ਛੱਡੋ ਇਹ ਗੱਲ।
ਤੇ ਚਲੋ ਪੁਆਇੰਟ ਦੇਖੋ, ਵੱਡੀ ਗੱਲ ਪਤਾ ਕੀ ਹੈ, ਤੁਸੀਂ ਆਪਣਾ ਪੁਆਇੰਟ ਸਾਨੂੰ ਦੱਸਿਆ, ਆਪਾਂ ਪੁਆਇੰਟ ਕੈਮਰੇ ਮੂਹਰੇ ਪੁੱਟ ਅਪ ਕੀਤਾ ਤਾਂ ਮਸਲਾ ਹੱਲ ਹੋਇਆ।
ਉਹ ਹੁਣ ਫੋਨ ਬੰਦ ਹੋ ਗਿਆ ਜੀ। ਹਾਂਜੀ ਹਾਂਜੀ,
ਸਾਡੀ ਜਿਹੜੀ ਸੂਰੀ ਸਾਹਿਬ ਤਕਲੀਫ ਸੀ, ਪਬਲਿਕ ਦੀ ਤਕਲੀਫ ਸੀਗੀ, ਉਹ ਸਾਰੀ ਸਾਡੀ ਤਹਿਸੀਲਦਾਰ ਸਾਹਿਬ ਨੇ ਸੁਣ ਲਈ ਆ।
ਹਾਂਜੀ, ਸੁਣ ਲਈ ਹੈ, ਤਸੱਲੀ ਬਖਸ਼ ਜਵਾਬ ਦਿੱਤਾ ਜੀ।
ਸਾਨੂੰ ਅੱਗੇ ਤੋਂ ਇਹ ਤਸੱਲੀ ਬਖਸ਼ ਉਹਨਾਂ ਨੇ ਇਹ ਦੱਸਿਆ ਵੀ ਤੁਹਾਡਾ ਆਉਣ ਵਾਲੇ ਸਮੇਂ 'ਚ ਇਹ ਪ੍ਰੋਬਲਮ ਨਹੀਂ ਹੋਊਗੀ। ਅਸੀਂ ਤਹਿਸੀਲਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਚਾਂਸ ਸਾਨੂੰ ਨਾ ਦੇਣ।
ਦੇਖੋ ਅੰਦਰ ਕੀ ਕੀ ਗੱਲ ਹੋਈ, ਆਪਾਂ ਪਬਲਿਕ ਨੂੰ ਦੱਸ ਦਈਏ ਕਿ ਇਹਨਾਂ ਨੇ ਗੱਲ ਇੱਕ ਜਿਹੜੀ ਸ਼ਿਕਾਇਤ ਜ਼ਾਹਰ ਕੀਤੀ ਕਿ ਮੈਡਮਾਂ ਮੂੰਗਫਲੀ ਖਾ ਰਹੀਆਂ ਸੀਗੀਆਂ। ਉਹ ਕਹਿੰਦੇ ਵਰਕਿੰਗ ਆਰ 'ਚ ਕੋਈ ਕੰਮ ਜਿਹੜਾ ਖਾਣਾ ਨਹੀਂ ਖਾਊਗਾ। ਫੋਨ ਚਲਾ ਰਹੇ ਸੀ, ਕਹਿੰਦੇ ਗੇਮ ਖੇਡ ਰਹੇ ਸੀ। ਉਹ ਕਹਿੰਦੇ ਵਰਕਿੰਗ ਆਰ ਵਿੱਚ ਫੋਨ ਜਿਹੜੇ EMPLOYEES ਨੂੰ ਨਹੀਂ ਦਿੱਤੇ ਜਾਣਗੇ। ਇੱਕ ਇਹਨਾਂ ਨੂੰ ਦਬਕਾ ਵੀ ਮਾਰਿਆ ਗਿਆ ਸੀ ਕਿ ਧਾਰਾ ਲਵਾ ਦਾਂਗੇ, ਤਾਂ ਧਾਰਾ ਧੂਰਾ ਕੋਈ ਕਿਸੇ ਤੇ ਨਹੀਂ ਲਵਾ ਸਕਦਾ, ਕਿਉਂਕਿ ਇਹ ਆਮ ਜਨਤਾ ਆ, ਆਮ ਜਨਤਾ ਹੀ ਬਣਾਉਣ ਵਾਲੀ ਹੁੰਦੀ ਆ ਤੇ ਆਮ ਜਨਤਾ ਹੀ ਹੇਠਾਂ ਸੁੱਟਣ ਵਾਲੀ ਵੀ ਹੁੰਦੀ ਆ।
ਤਾਂ ਅੰਦਰ ਤਹਿਸੀਲਦਾਰ ਸਾਹਿਬ ਦੇ ਗੱਲ ਇਹ ਰੱਖੀ ਗਈ ਆ, ਤੁਹਾਨੂੰ ਆਮ ਜਨਤਾ ਨੂੰ ਕੋਈ ਵੀ ਆਪਣਾ ਪ੍ਰੂਫ ਬਣਾਉਣ ਤੋਂ ਰੋਕ ਨਹੀਂ ਸਕਦਾ। ਜੇ ਕੋਈ ਦਬਕਾ ਮਾਰਦਾ, ਸਟੈਂਡ ਲੈ ਲਿਆ ਕਰੋ, ਖੜੇ ਹੋ ਜਾਇਆ ਕਰੋ, ਤੁਹਾਨੂੰ ਕੋਈ ਇਉਂ ਦਬਾ ਨਹੀਂ ਸਕਦਾ। ਤੁਸੀਂ ਆਪਣੇ ਹੱਕ ਲਈ ਵੀਡੀਓ ਬਣਾ ਸਕਦੇ ਆ, ਆਪਣੀ ਸੁਰੱਖਿਆ ਲਈ ਵੀਡੀਓ ਬਣਾ ਸਕਦੇ। ਜੀ ਭਾਜੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ ਭਾਜੀ।
ਇੰਨਾ ਗੜਕਦਾ ਉਹਨਾਂ ਹੁਣ ਨਹੀਂ ਬੋਲਦਾ।
ਸਰਦਾਰ ਹੋਣੀ ਦੱਸਤਾ ਜੀ ਸਾਰਾ ਕੁਝ ਜੋ ਅੰਦਰ ਤਹਿਸੀਲਦਾਰ ਸਾਹਿਬ ਹੋਣੀ ਗਏ।
ਚਲੋ ਤੁਹਾਡੀ ਤਸੱਲੀ ਆ।
ਹਾਂਜੀ,
ਦੇਖੋ, ਤੁਹਾਡੇ ਸਾਰਿਆਂ ਦੀ ਬਿਹਤਰੀ ਲਈ ਆ, ਕੱਲ੍ਹ ਨੂੰ ਤੁਹਾਨੂੰ ਵੀ ਕੋਈ ਤਕਲੀਫ ਨਾ ਆਵੇ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਤਕਲੀਫ ਆਉਂਦੀ ਆ ਤਾਂ ਕਾਲ ਕਰ ਲਿਓ। ਜਿਵੇਂ ਇਹ ਡਟ ਕੇ ਇੱਕ ਦੂਜੇ ਨਾਲ ਖੜੇ ਆ, ਸਾਡੇ ਨਾਲ ਆਪਣੇ ਨਾਲ ਖੜ ਜਿਆ ਕਰੋ, ਸੱਚੀਓ ਨਵਾਂ ਸ਼ਹਿਰ ਨੂੰ ਵਧੀਆ ਬਣਾ ਦਿਆਂਗੇ।
ਬਿਲਕੁਲ ਠੀਕ ਹੈ ਭਾਜੀ? ਬਿਲਕੁਲ ਸਹੀ ਗੱਲ। ਧੰਨਵਾਦ ਜੀ।
ਜਿਹੜਾ ਤੁਸੀਂ ਸਮੇਂ ਸਿਰ ਆ ਕੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ, ਤੁਹਾਡਾ ਫੇਰ ਬਹੁਤ ਬਹੁਤ ਸੰਗਤਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਬੜੀ ਤਸੱਲੀ ਨਾਲ, ਖੁਸ਼ੀ ਨਾਲ ਹੁਣ ਸਾਰੇ ਦੁਆਰਤੀ ਸੇਵਾ ਕੇਂਦਰ 'ਚ ਜਾ ਰਹੇ ਆ, ਫਰਦ ਕੇਂਦਰ 'ਚ ਜਾ ਰਹੇ ਆ। ਤਹਿਸੀਲਦਾਰ ਸਾਹਿਬ ਦਾ ਮੈਂ ਵੀ ਦਿਲੋਂ ਧੰਨਵਾਦ ਕਰਦਾ, ਉਹਨਾਂ ਦੀ ਸ਼ਲਾਘਾ ਕਰਦਾ ਵੀ ਬੜੀ ਇਮਾਨਦਾਰੀ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ। ਮੇਰੀ ਗੱਲ ਜਦੋਂ ਮੈਂ ਇਕੱਲਾ ਗਿਆ ਉਦੋਂ ਵੀ ਤਸੱਲੀ ਨਾਲ ਸੁਣੀ, 5-10 ਮਿੰਟ ਮੈਨੂੰ ਵੀ ਸੁਣਿਆ। ਫਿਰ ਜਦੋਂ ਸਾਰੀ ਪਬਲਿਕ ਆਈ ਆ, ਸਾਰੀ ਪਬਲਿਕ ਨੂੰ ਵੀ ਤਸੱਲੀ ਨਾਲ 15-20 ਮਿੰਟ ਸੁਣਿਆ। ਅਸੀਂ ਸਾਰਿਆਂ ਨੇ ਆਪਣੇ ਤਰਕ ਦਿੱਤੇ ਔਰ ਉਹਨਾਂ ਨੇ ਸੱਚ ਨੂੰ ਸੱਚ ਕਿਹਾ, ਗਲਤ ਨੂੰ ਗਲਤ ਕਿਹਾ, ਜਾਇਜ਼ ਨੂੰ ਜਾਇਜ਼ ਕਿਹਾ, ਨਜਾਇਜ਼ ਨੂੰ ਨਜਾਇਜ਼ ਕਿਹਾ ਔਰ ਇੱਕ ਤਰੀਕੇ ਦੀ ਵਾਰਨਿੰਗ ਦਿੱਤੀ ਆ। ਜਿਹੜਾ ਡਿਪਾਰਟਮੈਂਟ ਹੈ, ਜਿਹੜੇ EMPLOYEES ਨੇ ਫਰਦ ਸੇਵਾ ਕੇਂਦਰ 'ਚ, ਉਹਨਾਂ ਨੂੰ ਵੀ ਸਮਝਾਇਆ, ਵਾਰਨਿੰਗ ਦਿੱਤੀ ਇੱਕ ਤਰੀਕੇ ਦੀ ਔਰ ਇਹ ਕਿਹਾ ਕਿ ਆਮ ਜਨਤਾ ਆ ਉਹ ਸਭ ਤੋਂ ਪਹਿਲੀ ਪ੍ਰਾਇਓਰਟੀ ਹੈ, ਆਮ ਜਨਤਾ ਦਾ ਸਭ ਤੋਂ ਵੱਧ ਖਿਆਲ ਰੱਖਣਾ। ਇੱਥੋਂ ਤੱਕ ਵੀ ਤਹਿਸੀਲਦਾਰ ਸਾਹਿਬ ਨੇ ਕਿਹਾ ਕਿ ਆਮ ਜਨਤਾ ਸਾਡੇ ਲਈ ਪਰਮਾਤਮਾ ਹੈ ਔਰ ਪਰਮਾਤਮਾ ਤੁਸੀਂ ਬਿਹਤਰ ਖਿਆਲ ਰੱਖਣਾ। ਉਮੀਦ ਕਰਦੇ ਹਾਂ ਕਿ ਜਿਹੜੀ ਹਦਾਇਤਾਂ ਤਹਿਸੀਲਦਾਰ ਸਾਹਿਬ ਨੇ ਫਰਦ ਸੇਵਾ ਕੇਂਦਰ ਦੇ ਜਿਹੜੇ EMPLOYEES ਨੂੰ ਦਿੱਤੀਆਂ, ਉਹਨਾਂ ਨੂੰ ਇਨ ਬਿਨ ਲਾਗੂ ਕਰਨਗੇ, ਮੰਨਣਗੇ ਔਰ ਦਿਲ ਤੋਂ ਮੰਨਣਗੇ, ਕਿਉਂਕਿ ਆਮ ਜਨਤਾ ਹੈ ਤਾਂ ਪ੍ਰਸ਼ਾਸਨ ਹੈ। ਜੇ ਆਮ ਜਨਤਾ ਨਾ ਹੋਵੇ ਤਾਂ ਪ੍ਰਸ਼ਾਸਨ ਇਕੱਲਾ ਚਿੱਟੀਆਂ ਕਾਪੀਆਂ ਤੇ ਕੀ ਲੀਕਾਂ ਵਾਹਵੇਗਾ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ।